Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਫਲੈਸ਼ਬੈਕ ਐਪੀਸੋਡ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਹ ਐਪੀਸੋਡ ਤੁਹਾਨੂੰ ਰੀਵਿਜ਼ਿਟ ਕਰਵਾਏਗਾ ਮੁਕਤਸਰ ਜ਼ਿਲ੍ਹੇ ਦਾ ਪਿੰਡ ਸੋਹਨੇਵਾਲਾ। ਯਾਦ ਦਿਵਾਉਂਦੇ ਹਾਂ ਕਿ ਮੁਕਤਸਰ ਪੁਲੀਸ ਅਤੇ ਐਡਵੋਕੇਟਸ ਦਾ ਇੱਕ ਵਿਵਾਦ ਛਿੜਿਆ ਸੀ ਤੇ ਵਕੀਲਾਂ ਨੇ ਸਾਰੇ ਪੰਜਾਬ, ਹਰਿਆਣਾ ਤੇ ਯੂਟੀ ਚੰਡੀਗੜ੍ਹ ਦੀਆਂ ਅਦਾਲਤਾਂ 'ਚ ਕੰਮ ਠੱਪ ਕਰ ਦਿੱਤਾ ਸੀ। ਗੱਲ ਹੋਈ ਸ਼ੁਰੂ ਇੱਕ ਇਸੇ ਇਨਸੀਡੈਂਟ ਤੋਂ, ਜਿੱਥੇ ਇੱਕ ਵਕੀਲ ਵਰਿੰਦਰ ਸੰਧੂ ਨੂੰ ਕਥਿਤ ਤੌਰ ਤੇ ਟੌਰਚਰ ਕੀਤਾ ਗਿਆ ਤੇ ਉਹਦਾ ਕਹਿੰਦੇ ਜੀ ਵੀਡੀਓ ਬਣਾਇਆ, ਜਿਹੜੀ ਕਿ ਹਜੇ ਤੱਕ ਸਾਹਮਣੇ ਨਹੀਂ ਆਈ, ਦੇਖੀ ਨਹੀਂ ਗਈ। ਇਸ ਵੱਡੇ ਵਿਵਾਦ ਨੂੰ ਜਦੋਂ ਅਸੀਂ ਵਾਚਿਆ ਘੋਖਿਆ, ਇਹ ਤੇ ਅਸੀਂ ਐਪੀਸੋਡ ਬਣਾਏ 313, ਐਪੀਸੋਡ 314, ਐਪੀਸੋਡ 319 ਤੇ 333, ਚਾਰ ਐਪੀਸੋਡ ਸੋਹਨੇਵਾਲਾ ਪਿੰਡ ਦੇ ਵਿਵਾਦ ਬਾਰੇ punjabdastavez ਨੇ ਤੁਹਾਡੇ ਤੱਕ ਪਹੁੰਚਾਏ। ਖੈਰ, ਵਿਵਾਦ ਨਿਪਟ ਗਿਆ, ਵਕੀਲ ਆਪਣੇ ਬਿਆਨ ਤੋਂ ਮੁੱਕਰ ਗਿਆ, ਵਕੀਲਾਂ ਦੀ ਕਿਰਕਰੀ ਹੋ ਗਈ, ਪੁਲਿਸ ਵਾਲਿਆਂ ਨੂੰ ਵੀ ਕੁਝ ਦੇਰ ਅੰਦਰ ਜੇਲ੍ਹ 'ਚ ਰੱਖਣ ਤੋਂ ਬਾਅਦ ਛੱਡ ਦਿੱਤਾ ਗਿਆ। ਹੁਣ ਉਹਨਾਂ ਦਾ ਜਿਹੜਾ ਪਰਚਾ ਉਹਨਾਂ ਦੇ ਵਿਰੁੱਧ ਦਰਜ ਹੋਇਆ ਸੀ, ਉਹਦੀ ਕੈਂਸਲੇਸ਼ਨ ਰਿਪੋਰਟ ਦਾਇਰ ਕਰਤੀ ਗਈ ਹੈ। ਇਸ ਇਨਸੀਡੈਂਟ ਤੋਂ ਬਾਅਦ ਜਦੋਂ ਅਸੀਂ ਦੁਬਾਰਾ ਸੋਹਣੇ ਵਾਲੇ ਪਿੰਡ ਜਾ ਕੇ ਲੋਕਾਂ ਨੂੰ ਪੁੱਛਣਾ ਚਾਹਿਆ ਕਿ ਬਈ ਦੱਸੋ ਤੁਸੀਂ ਕੀ ਸਬਕ ਸਿੱਖਿਆ ਇਸ ਵਿਵਾਦ ਤੋਂ, ਅਸੀਂ ਫਿਰ ਪੁਲਿਸ ਵਾਲਿਆਂ ਨੂੰ ਪੁੱਛਿਆ ਤੁਸੀਂ ਕੀ ਸਬਕ ਸਿੱਖਿਆ, ਤੇ ਅਸੀਂ ਵਕੀਲਾਂ ਨੂੰ ਵੀ ਪੁੱਛਣਾ ਚਾਹੁੰਦੇ ਸੀ ਕਿ ਤੁਸੀਂ ਕੀ ਸਬਕ ਸਿੱਖਿਆ। ਪਰ ਉਸ ਦਿਨ ਫਰੀਦਕੋਟ ਦੇ ਕਿਸੇ ਵੱਡੇ ਪੁਰਾਣੇ ਐਡਵੋਕੇਟ ਦੀ ਡੈਥ ਹੋ ਗਈ ਸੀ, ਇੰਦਰਜੀਤ ਸਿੰਘ ਖਾਲਸਾ ਦੀ, ਤੇ ਉਹ ਸਾਰੇ ਵਕੀਲ ਕਹਿੰਦੇ ਜੀ ਅਸੀਂ ਬਿਜ਼ੀ ਹਾਂ, ਅਸੀਂ ਤੁਹਾਡੇ ਨਾਲ ਗੱਲ ਕਰ ਨਹੀਂ ਸਕਦੇ। ਖੈਰ, ਉਹਨਾਂ ਦਾ ਪੱਖ ਰਹਿ ਗਿਆ। ਸਬਕ ਤਾਂ ਉਹਨਾਂ ਨੇ ਵੀ ਜ਼ਰੂਰ ਸਿੱਖਿਆ ਹੋਊ, ਮੈਨੂੰ ਉਮੀਦ ਹੈ ਜਿੰਨੀਆਂ ਧਿਰਾਂ ਇਨਵੋਲਵ ਸੀ ਸਭ ਨੇ ਸਬਕ ਸਿੱਖਿਆ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਰਮਨਦੀਪ ਸਿੰਘ ਭੁੱਲਰ ਐਸਪੀ ਜਿਹੜੇ ਕਿ ਜੇਲ੍ਹ ਚਲੇ ਗਏ ਸੀ, ਇੱਕ ਉਹ ਜਿਹੜਾ ਸਬ ਇੰਸਪੈਕਟਰ ਮਿਸਟਰ ਕੰਬੋਜ, ਰਮਨ ਕੰਬੋਜ, ਉਹ ਵੀ ਅੰਦਰ ਸੀ ਤੇ ਕੁਛ ਹੌਲਦਾਰ ਤੇ ਕਾਂਸਟੇਬਲ ਅੰਦਰ ਸੀ। ਸਾਡੀ ਗੱਲ ਰਮਨਦੀਪ ਭੁੱਲਰ ਨਾਲ ਹੋਈ, ਉਹਨਾਂ ਨੇ ਇੱਕ ਸਾਨੂੰ ਬਹੁਤ ਅੱਛੀ ਗੱਲ ਦੱਸੀ। ਉਹਨਾਂ ਨੇ ਕਿਹਾ ਜੀ ਇਹ ਜਿਹੜਾ ਜ਼ਿੰਦਗੀ 'ਚ ਤਜਰਬਾ ਸੀ, ਮੇਰੀ ਸਰਵਿਸ ਛੋਟੀ ਥੋੜ੍ਹੀ ਜਿਹੀ ਸਰਵਿਸ ਹੈ, ਉਹ ਤੋਂ ਮੈਂ ਸਿੱਖਿਆ ਕਿ ਲੋਕਾਂ ਦਾ ਜਿਹੜਾ ਗੁੱਡਨੈਸ, ਲੋਕਾਂ ਦੀ ਅੱਛਾਈ ਜਿੱਤਣ ਲਈ, ਪਿਆਰ ਜਿੱਤਣ ਲਈ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ। ਤੇ ਕਹਿੰਦੇ ਜੀ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਗਿਆ ਮੇਰੀ ਟੀਮ ਦੇ ਨਾਲ, ਤੇ ਪਿੰਡ ਦੇ ਵਿੱਚ ਲੋਕਾਂ ਨੇ ਪਾਠ ਸੁੱਖੇ ਔਰਤਾਂ ਨੇ, ਕਿ ਅਸੀਂ ਜੀ 51 ਪਾਠ ਸੁਖਮਨੀ ਸਾਹਿਬ ਦੇ ਕਰਾਵਾਂਗੇ। ਸੋ ਐਦਾਂ ਦੀ ਮਤਲਬ ਕਿ ਲੋਕਾਂ ਦੀ ਰਿਸਪਾਂਸ ਮਿਲੀ। ਅਗਲੀ ਇੱਕ ਇੰਪੋਰਟੈਂਟ ਚੀਜ਼ ਰਮਨਦੀਪ ਭੁੱਲਰ ਨੇ ਸਾਨੂੰ ਦੱਸੀ, ਕਹਿੰਦੇ ਜੀ ਇੱਕ ਸੀਨੀਅਰ ਪੁਲਿਸ ਆਫੀਸਰ ਹੁੰਦੇ ਸੀ, ਮੈਂ ਜਦੋਂ ਸਰਵਿਸ ਜੁਆਇਨ ਕੀਤੀ ਉਹਨਾਂ ਨੇ ਮੈਨੂੰ ਇੱਕ ਸਬਕ ਦਿੱਤਾ, ਕਹਿੰਦੇ ਕਾਕਾ ਕੰਮ ਇਮਾਨਦਾਰੀ ਨਾਲ ਕਰੀ ਚੱਲੋ, ਪਰ ਇਹ ਜ਼ਰੂਰ ਦਿਮਾਗ 'ਚ ਰੱਖੋ ਪੁਲਿਸ ਵਾਲੇ ਦਾ ਇੱਕ ਪੈਰ ਬਾਹਰ ਤੇ ਇੱਕ ਪੈਰ ਹਵਾਲਾਤ 'ਚ ਹੁੰਦਾ, ਤੇ ਉਹੀ ਉਹਦੇ ਨਾਲ ਹੋ ਗਿਆ। ਖੈਰ ਇਹ ਸਬਕ ਉਹਨੇ ਸਿੱਖਿਆ ਇਮਾਨਦਾਰੀ ਦਾ ਤੇ ਰੈਡੀ ਫਾਰ ਐਨੀ ਇਵੈਂਚੁਅਲਿਟੀ। ਤੇ ਪਿੰਡ ਵਾਲਿਆਂ ਨੇ ਜੋ ਸਬਕ ਸਿੱਖੇ ਉਹ ਤੁਹਾਨੂੰ ਸੁਣਾ ਦਿਆਂਗੇ ਹੁਣ ਆਪਾਂ। ਉਹ ਵੀ ਬੜੇ ਖੁਸ਼ ਸੀ ਕਿ ਅਸੀਂ ਇਕੱਠੇ ਹੋ ਕੇ ਲੜਾਈ ਲੜੀ, ਅਸੀਂ ਇੱਕ ਕਮੇਟੀ ਬਣਾਈ ਐਂਟੀ ਡਰੱਗ ਕਮੇਟੀ, ਉਹਦੀ ਜਿੱਤ ਹੋਈ ਅਖੀਰ 'ਚ। ਜਿਹੜਾ ਨੀਟਾ ਸੀ ਮੁੱਖ ਦੋਸ਼ੀ ਬਣਾਇਆ ਪਿੰਡ ਵਾਲਿਆਂ ਨੇ, ਉਹ ਸ਼ਾਂਤ ਹੋ ਗਿਆ, ਠੀਕ ਹੋ ਗਿਆ। ਅਸੀਂ ਨੀਟੇ ਦਾ ਪੱਖ ਵੀ ਜਾਣਿਆ, ਉਹਦੇ ਘਰੇ ਵੀ ਗਏ ਸੀ, ਉਹਦੀ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ। ਸਾਰੀਆਂ ਧਿਰਾਂ ਦਾ ਪੱਖ ਅੱਜ ਅਸੀਂ ਤੁਹਾਨੂੰ ਪੇਸ਼ ਕਰ ਰਹੇ ਹਾਂ ਕਿ ਇਸ ਵੱਡੇ ਵਿਵਾਦ ਤੋਂ ਬਾਅਦ ਸਬਕ ਧਿਰਾਂ ਨੇ ਇਹਨਾਂ ਨੇ ਕੀ ਸਿੱਖਿਆ, ਇਹਨਾਂ ਨੂੰ ਹੋਰ ਕਿੰਨੀ ਕੁ ਅਕਲ ਆਈ। ਤੇ ਇਸ ਸਾਰੇ ਵਿਵਾਦ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਰੋਲ ਅਦਾ ਕੀਤਾ, ਬਿਨਾਂ ਇਨਕੁਆਇਰੀ ਸ਼ਕੁਆਰੀ ਦੇ ਐਵੇਂ ਚੱਕ ਕੇ ਮਤਲਬ ਕਿ ਕਹਿੰਦੇ ਆ ਜੀ ਪੁਲਿਸ ਵਾਲੇ ਅੰਦਰ ਠੋਕਤੇ, ਤੇ ਬਾਅਦ 'ਚ ਸਮਝੌਤਾ ਵੀ ਹੋ ਗਿਆ, ਉਹ ਜਿਹੜਾ ਵਕੀਲ ਆ ਮੁੱਕਰ ਵੀ ਗਿਆ, ਸਮਝੌਤਾ ਵੀ ਹੋ ਗਿਆ। ਸੋ ਉਹ ਜਿਹੜਾ ਹੁਣ ਗੱਲ ਆ, ਅਗਲਾ ਪੱਖ ਮੁੱਖ ਮੰਤਰੀ ਨੇ ਕੀ ਸਬਕ ਸਿੱਖਿਆ ਉਹਦਾ ਸਾਨੂੰ ਪਤਾ ਨਹੀਂ। ਉਹ ਫਿਰ ਜਦੋਂ ਕਦੇ ਮਿਲੇ, ਮੌਕਾ ਮਿਲਿਆ ਮਿਲਣ ਦਾ, ਮਿਲਦਾ ਵੈਸੇ ਘੱਟ ਹੀ ਆ ਮੁੱਖ ਮੰਤਰੀ ਸਾਡਾ ਲੋਕਾਂ ਨੂੰ, ਤੇ ਜੇ ਕਿਤੇ ਸਾਨੂੰ ਮਿਲਿਆ ਫਿਰ ਪੁੱਛ ਲਾਂਗੇ, ਮਾਨ ਸਾਹਿਬ ਤੁਹਾਨੂੰ ਕਿੰਨੀ ਕੁ ਉਹ ਤੋਂ ਸਬਕ ਮਿਲਿਆ ਜੀ ਮੁਕਤਸਰ ਚੋਂ, ਕੋਈ ਅਕਲ 'ਚ ਹੋਇਆ ਜੀ ਵਾਧਾ, ਪੁੱਛ ਲਾਂਗੇ ਜੀ, ਸਾਡਾ ਨਿੱਕਾ ਵੀਰ ਆ, ਪੁੱਛ ਸਕਦੇ ਹਾਂ, ਛੋਟੇ ਨੂੰ ਪੁੱਛ ਲਈਦਾ ਜੀ। ਸੋ ਇਹਨਾਂ ਬੇਨਤੀ ਨਾਲ ਮੈਂ ਹੁਣ ਤੁਹਾਨੂੰ ਕਹਿਣਾ ਕਿ ਤੁਸੀਂ ਆਹ ਵੀਡੀਓ ਵੇਖੋ ਔਰ ਦੱਸਦੇ ਹਾਂ ਕਿ this video, this episode is for the intelligent viewer. So ਬਸ ਇਹੀ ਬੇਨਤੀ ਕਰੂੰਗਾ ਕਿ ਇਹ ਐਪੀਸੋਡ ਇੰਟੈਲੀਜੈਂਟ ਵਿਊਅਰ ਜ਼ਰੂਰ ਵੇਖੇ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।
ਪਰ ਇਹਨਾਂ ਨਸ਼ਿਆਂ ਵਾਲਿਆਂ ਦੇ ਹੌਸਲੇ ਬਹੁਤ ਬੁਲੰਦ ਸੀ, ਸਾਡੇ ਤੇ ਹੈਵੀ ਰਹੇ ਆ।
ਹੂੰ
ਠੀਕ ਹੈ, ਇਹ ਨੀਟਾ ਸਿੰਘ ਜਿਹੜਾ ਨਾ, ਇਹ ਬੰਦਾ ਇੱਕ ਹੋਲਸੇਲ ਨਸ਼ਾ ਤਸਕਰ ਆ। ਸਾਨੂੰ ਜੀ ਪਹਿਲਾਂ ਤਾਂ ਨਹੀਂ ਸੀ ਇਹ ਪਤਾ ਵੀ ਇਹ ਵਕੀਲ ਆ, ਇਹਦੇ ਨਾਲ ਰਹਿ ਰਿਹਾ।
ਹੂੰ ਹੂੰ
ਅਸੀਂ ਤਾਂ ਇਹ ਸੋਚ ਰਹੇ ਸੀ ਵੀ ਜੇ ਪਿੰਡ ਵਿੱਚ ਇੰਨੇ ਗੇੜੇ ਲਾ ਰਿਹਾ, ਬੰਦਿਆਂ ਨੂੰ ਪਤਾ, ਮੈਨੂੰ ਤਾਂ ਨਹੀਂ ਪਤਾ, ਕਿਉਂਕਿ ਉਹਦਾ ਘਰ ਦੂਜੇ ਪਾਸੇ ਆ।
ਹੂੰ
ਠੀਕ ਹੈ ਨਾ, ਅਸੀਂ ਤਾਂ ਇਹੀ ਸੋਚਿਆ ਵੀ ਇਹ ਵੀ ਕੋਈ ਨਸ਼ਾ ਤਸਕਰ ਹੀ ਆ।
ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਜੋ ਸਾਡੇ ਪਿੰਡ ਵਿੱਚ ਨਸ਼ਾ ਬਹੁਤ 10-15 ਸਾਲ ਤੋਂ ਵਿਕਦਾ ਸੀ। ਜੋ ਇਹ ਵਕੀਲ ਆ, ਮੇਰੀ ਸੜਕ 'ਤੇ ਪੈਲੀ ਆ, ਸਿਵਿਆਂ ਦੇ ਕੋਲ ਇਹ ਆਣ ਕੇ ਗੱਡੀ ਖਿਲਾਰ ਕੇ ਉੱਥੇ ਇੱਕ ਗੁਸਲਖਾਨਾ ਬਣਿਆ ਹੋਇਆ, ਉੱਥੇ ਚਿੱਟਾ ਲਾਉਂਦਾ ਵੀ ਸੀ, ਚਿੱਟਾ ਲਿਜਾਂਦਾ ਵੀ ਸੀ, ਪਰ ਮੈਂ ਡਰਦਾ ਇਸ ਨੂੰ ਕੁਛ ਆਖ ਨਹੀਂ ਸੀ ਸਕਦਾ।
ਸਾਡੇ ਘਰੇ ਕੈਮਰੇ ਲੱਗੇ ਜੀ, ਉਹ ਹੁਣ ਲਾਹ ਕੇ ਲੈ ਜਾਓ।
ਉਹ ਦੱਸਣਗੇ ਨਾ ਵੀ ਕਿਹੜੀਆਂ ਗੱਡੀਆਂ ਸਾਡੇ ਕੇ ਜਾਂਦੇ ਨਾ, ਵੱਡੀਆਂ ਗੱਡੀਆਂ ਆਉਂਦੀਆਂ ਤੇ ਛੋਟੀਆਂ ਆਉਂਦੀਆਂ, ਉਹ ਆਪੇ ਪਤਾ ਲੱਗ ਜੂ ਕਿਹੜੀ ਗੱਡੀ ਆਉਂਦੀ, ਉਹ ਕੈਮਰਿਆਂ 'ਚ ਲੱਗੀ ਉਹ ਵੇਖ ਲਓ। ਨਾ ਜੀ, ਨਾ ਤਾਂ ਕੋਈ ਇੱਥੇ ਚਿੱਟਾ ਵੇਚਦਾ ਜੀ, ਨਾ ਕਿਸੇ ਤੋਂ ਕਿਸੇ ਨੇ ਮੋਬਾਈਲ ਖੋਹਿਆ।
ਇਲਜ਼ਾਮ ਲਾਉਂਦੇ
ਜਿਹੜੇ ਪਿੰਡਾਂ 'ਚ ਸਾਡੇ ਆਪ ਦਾ ਇੱਕ ਸ਼ਰੀਕਾ ਭਾਈ, ਉਹਨਾਂ ਨਾਲ ਸਾਡਾ 325 ਦਾ ਕੇਸ ਚੱਲਦਾ। ਉਹਨਾਂ ਨੇ ਅੱਗੇ ਵੀ ਸਾਡੇ ਤੇ ਝੂਠੀਆਂ ਦਰਖਾਸਤਾਂ ਦਿੱਤੀਆਂ, ਹਾਈ ਕੋਰਟ 'ਚ ਅਸੀਂ ਰਿਟ ਵੀ ਪਾਈ ਵੀ ਆ, ਉਦੋਂ ਵੀ ਅਸੀਂ ਸਾਰੀ ਸਫਾਈਆਂ ਦਿੱਤੀਆਂ ਪੁਲਿਸ ਨੂੰ ਸਾਰਾ।
ਮਾਸਟਰ ਸਾਹਿਬ, ਕਿਸ ਆਧਾਰ ਤੇ ਤੁਸੀਂ ਪੁਲਿਸ ਤੋਂ ਛੁਡਾਇਆ ਜੀ ਫਿਰ ਉਹਨੂੰ, ਵਰਿੰਦਰ ਸਿੰਘ ਸੰਧੂ ਨੂੰ?
ਨਹੀਂ ਜੀ, ਪੁਲਿਸ ਨੇ ਆਪ ਐਪਲੀਕੇਸ਼ਨ ਦਿੱਤੀ ਹੈ, ਅਸੀਂ ਕੋਈ ਐਪਲੀਕੇਸ਼ਨ ਮੂਵ ਨਹੀਂ ਕੀਤੀ। ਪੁਲਿਸ ਨੇ ਐਪਲੀਕੇਸ਼ਨ ਦਿੱਤੀ। ਸੈਕਸ਼ਨ 169 CrPC ਦਾ ਪ੍ਰੋਵਾਈਡ ਕਰਦਾ ਕਿ ਜੇ during investigation police pass inadequate evidence ਹੈ ਵੀ ਜੁਰਮ ਨੂੰ ਸਾਬਤ ਕਰਨ ਵਾਸਤੇ, ਤਾਂ ਪੁਲਿਸ ਕੋਰਟ ਨੂੰ ਰਿਕੁਐਸਟ ਕਰਦੀ ਹੈ ਵੀ ਇਸ ਦੋਸ਼ੀ ਜਿਹੜਾ ਤੁਹਾਡੇ ਕੋਲੇ ਜੁਡੀਸ਼ੀਅਲ ਕਸਟਡੀ 'ਚ ਹੈ, ਇਹਨੂੰ ਡਿਸਚਾਰਜ ਕੀਤਾ ਜਾਵੇ ਕੇਸ 'ਚੋਂ।
ਤਾਂ ਮਤਲਬ ਕਿ ਪੁਲਿਸ ਨੇ ਹਥਿਆਰ ਡੇਗਤੇ।
ਤੁਸੀਂ you can say ਸੋ।
ਕਿ ਜਿਸ ਤਰ੍ਹਾਂ ਤੁਸੀਂ ਸਾਰੀਆਂ ਅਦਾਲਤਾਂ ਦਾ ਕੰਮ ਠੱਪ ਕਰਤਾ ਪੰਜਾਬ 'ਚ, ਹਰਿਆਣੇ 'ਚ, ਇਹ ਉਹ ਦਬਾਅ ਕਰਕੇ ਵੀ ਹੋ ਸਕਦਾ ਤੇ ਤੁਸੀਂ ਫਿਰ ਇਹ ਚਿੱਠੀ ਪੁਲਿਸ ਤੋਂ ਜਾਰੀ ਕਰਵਾ ਦਿੱਤੀ।
ਜੀ। ਅਸੀਂ ਡੇ 1 ਤੋਂ ਜੋ ਕੁਝ ਕਰ ਰਹੇ ਹਾਂ, ਲੀਗਲ ਰੀਕੋਰਸ ਅਡਾਪਟ ਕਰਕੇ ਕਰ ਰਹੇ ਹਾਂ।
ਜਦੋਂ ਡਾਕਟਰ ਕੋਲ ਗਿਆ, ਡਾਕਟਰ ਨੇ ਉਹ 18 ਜਿਹੜੀ ਸੱਟਾਂ ਵੱਜੀਆਂ ਉਹ ਆਇਡੈਂਟੀਫਾਈ ਕਰਕੇ ਰਿਪੋਰਟ ਕਿਉਂ ਨਹੀਂ ਕੀਤੀ?
ਜੀ, ਮੈਂ ਡਾਕਟਰ ਨੂੰ ਜਾ ਕੇ ਡਿਸਕਲੋਜ਼ ਹੀ ਨਾ ਕਰਾਂ ਵੀ ਜੀ ਮੇਰੇ ਪਿੰਡੇ ਤੇ ਸੱਟਾਂ ਹੈ, ਤਾਂ
ਇਹ ਥੋੜੀ ਐ ਥੋੜੀ ਹੁੰਦਾ ਜੀ, ਉਹ ਤਾਂ ਡਾਕਟਰ ਦਾ ਕੱਪੜੇ ਲਾਹ ਕੇ ਤੁਹਾਡੇ ਵੇਖਦਾ, ਭਾਈ ਵਿਖਾ, ਇਹ ਥੋੜੀ ਕੱਪੜੇ ਪਾਇਆ ਜੀ ਮੈਡੀਕਲ ਹੋ ਜਾਂਦਾ ਜੀ।
ਤੁਸੀਂ
ਇਹ ਡਾਕਟਰ ਨੇ ਜਿਹੜੀਆਂ ਪਹਿਲਾਂ ਨਹੀਂ ਨੋਟ ਕੀਤੀਆਂ ਤੇ ਫਿਰ ਡਾਕਟਰ ਦੀ ਵੀ ਗਲਤੀ ਹੈ।
ਨਹੀਂ ਜੀ, ਨਾ, ਮੈਂ I don't think. ਇੱਕ ਹਰੇਕ ਬੰਦੇ ਦਾ ਜਿਹੜਾ ਰਿਐਕਸ਼ਨ ਕਰਨ ਦਾ ਤਰੀਕਾ ਹੈ, ਉਹ ਮੈਨ ਟੂ ਮੈਨ ਡਿਫਰ ਕਰਦਾ ਹੈ।
ਇਹਨਾਂ 18 ਤੋਂ ਲੈ ਕੇ 15 ਦਿਨਾਂ ਵਿੱਚ ਕੋਈ ਵੀ ਬਾਰ ਦਾ ਮੈਂਬਰ ਐਡਵੋਕੇਟ ਨੂੰ ਜਾ ਕੇ ਜੇਲ੍ਹ 'ਚ ਮੁਲਾਕਾਤ ਨਹੀਂ ਕਰ
Not at all. ਜਾ ਕੇ ਕਿਸੇ ਦਾ ਸਮਝਾਉਣਾ ਤਾਂ ਸਰਟਨਲੀ ਜੇਲ੍ਹ ਦੇ ਰਿਕਾਰਡ 'ਚ ਹੋਊਗਾ।
ਜੇ ਕੋਈ ਮਿਲਿਆ, it means ਇਹ ਜਿਹੜੀ ਸਟੋਰੀ ਹੈ ਮੈਨੀਪੂਲੇਟਡ।
ਬਾਡੀ ਲੈਂਗੁਏਜ ਹੈ ਉਹਦੀ ਕੋਰਟ 'ਚ, that is important.
That is subjective. Body language ਤਾਂ ਬੜੀ subjective definition. Anyway, we proceed further. ਜਿਹੜੀ ਵੀਡੀਓ ਉਹ ਕਹਿੰਦੇ ਜਾਰੀ ਕੀਤੀ ਬੜੀ damaging, have you seen it? ਇਹ ਪੋਸਿਬਿਲਿਟੀ ਹੋ ਸਕਦੀ ਆ ਕਿ ਉਹ ਬਣੀ ਨਾ ਹੋਵੇ।
ਨਹੀਂ ਜੀ, ਤੇ then ਇਹਦੇ ਫਿਰ ਤਾਂ ਡਿਸਪਿਊਟ ਹੀ ਕੋਈ ਨਹੀਂ ਸੀ ਜੀ।
ਉਹ ਪਿੰਡ 'ਚ ਜਾ ਕੇ ਤੁਸੀਂ ਕੁਝ ਲੋਕਾਂ ਦਾ ਰੁਖ, ਮੂਡ ਇਨਕੁਆਇਰ ਕਰਨ ਦੀ ਕੋਸ਼ਿਸ਼ ਕੀਤੀ?
Not at all. He suffered 18 injuries.
ਇੱਕ ਛੱਡਤਾ, ਇੱਕ ਰਹਿ ਗਿਆ।
ਹਾਂਜੀ, ਓਨੈਸਟੀ ਡਿਪੈਂਡ ਕਰਦਾ ਇਸ ਗੱਲ ਤੇ, ਓਨੈਸਟੀ ਆਫ the investigation.
ਤੇ ਮਸਲਾ ਇਹਨਾਂ ਦਾ ਇੱਕ ਵਕੀਲ ਦਾ ਹੁੰਦਾ, ਸਟੇਟਾਂ ਪੰਜਾਬ, ਹਰਿਆਣਾ, ਚੰਡੀਗੜ੍ਹ ਠੱਪ। ਵਰਿੰਦਰ ਸਿੰਘ ਹਰ ਰੋਜ਼ 15 ਮਿੰਟ ਦੀ ਟਾਈਮ ਲਿਮਿਟ ਯੂਜ਼ ਕਰਦਾ ਸੀ ਤੇ ਆਪਣੇ 5 ਲਿਸਟਡ ਰਿਸ਼ਤੇਦਾਰਾਂ ਨਾਲ, ਜਾਣਕਾਰਾਂ ਨਾਲ ਗੱਲ ਕਰਦਾ ਸੀ on this prepaid PIX system. 15 ਤਰੀਕ ਨੂੰ ਮੈਡੀਕਲ ਰਿਪੋਰਟ ਦਿੱਤੀ ਆ, ਉਹ ਓਕੇ ਦਿੱਤੀ ਆ। 16 ਨੂੰ ਦਿੱਤੀ ਆ, ਉਹਦੇ ਵਿੱਚ ਉਹਨੇ 18 ਇੰਜਰੀਜ਼ ਆਇਡੈਂਟੀਫਾਈ ਕਰਤੀਆਂ।
ਐਸਐਮਓ ਸਾਹਿਬ ਨੂੰ ਪੁੱਛੋ।
ਯਾਨੀ ਕਿ ਕਿਹਾ ਜਾ ਸਕਦਾ ਹੈ ਜਿਹੜੀ ਪੁਲਿਸ ਦੀ ਕਥਿਤ ਇਨਵੈਸਟੀਗੇਸ਼ਨ ਹੈ, ਜੇ ਉਹਨਾਂ ਨੇ ਕੋਈ ਕੀਤੀ ਹੈ, ਉਹ that was ਵਿਸ਼ੀਏਟਡ। ਉਸ ਤੇ ਦਬਾਅ ਸੀ ਮੁੱਖ ਮੰਤਰੀ ਭਗਵੰਤ ਮਾਨ ਦਾ ਅਤੇ ਉਹਨਾਂ ਨੇ ਅਦਾਲਤ ਨੂੰ ਲਿਖ ਕੇ ਦੇ ਦਿੱਤਾ ਕਿ ਉਹਨਾਂ ਕੋਲ ਐਵੀਡੈਂਸ ਨਹੀਂ। ਜਿੰਨੀ ਗੱਲਬਾਤ ਅਸੀਂ ਕੀਤੀ ਹੁਣ ਤੱਕ, ਇੱਥੋਂ ਇਹ ਸਾਬਿਤ ਨਹੀਂ ਹੁੰਦਾ ਕਿ ਪੁਲਿਸ ਨੇ ਕਿਸੇ ਕਿਸਮ ਦਾ ਸੈਕਸ਼ੂਅਲ ਵਾਇਲੇਸ਼ਨ ਜਾਂ ਐਕਸਪਲੋਇਟੇਸ਼ਨ ਵਰਿੰਦਰਪਾਲ ਸਿੰਘ ਸੰਧੂ ਦੀ ਕੀਤੀ ਹੋਵੇ। ਅੱਛਾ ਅਮਰਜੀਤ ਬਾਈ, ਕਿਵੇਂ ਹੈ ਮਾਹੌਲ ਪਿੰਡ ਦਾ ਹੁਣ?
ਬਹੁਤ ਵਧੀਆ ਜੀ, ਹੁਣ ਤਾਂ ਬਹੁਤ ਫਰਕ ਪੈ ਗਿਆ ਜੀ ਉਸ ਟਾਈਮ ਤੋਂ ਬਾਅਦ। ਹੁਣ ਤਾਂ ਸਾਡੇ ਪਿੰਡ 'ਚ ਨਸ਼ੇ ਦਾ ਬਿਲਕੁਲ ਵੀ 0% ਹੀ ਹੈ ਜੀ। ਹੁਣ ਕੋਈ ਵੀ ਨਸ਼ਾ ਨਾ ਤਾਂ ਕੋਈ ਵੇਚਣ ਵਾਲਾ ਵੇਚਦਾ ਅਤੇ ਨਾ ਹੀ ਕੋਈ ਪਹਿਲਾਂ ਜਿਵੇਂ ਲੈਣ ਵਾਲੇ ਆਉਂਦੇ ਸੀ, ਹੁਣ ਕੋਈ ਨਹੀਂ ਸਾਡੇ ਪਿੰਡ 'ਚ ਆ ਰਿਹਾ। ਵੈਸੇ ਹੀ ਪਹਿਲਾਂ ਵੀ ਅਸੀਂ ਨਿਗਰਾਨੀ ਜਿਵੇਂ ਰੱਖ ਰਹੇ ਸੀ, ਉਵੇਂ ਹੀ ਅਸੀਂ ਨਿਗਰਾਨੀ ਰੱਖ ਰਹੇ ਹਾਂ, ਪਰ ਨਹੀਂ ਹੁਣ ਕੋਈ ਨਜ਼ਰ 'ਚ ਨਹੀਂ ਆ ਰਿਹਾ।
ਨੀਚੇ ਦਾ ਜਿਹੜਾ ਲਾਣਾ ਸੀ ਸੁਧਰ ਗਿਆ ਦਾ ਮਤਲਬ ਹੈ?
ਹਾਂ, ਉਹ ਤਾਂ ਲਾਣੇ ਦੇ ਤਾਂ ਚੱਲ ਕੋਈ ਕਸੂਰ ਨਹੀਂ, ਇੱਕ ਬੰਦਾ ਚਲੋ ਗਲਤ ਹੁੰਦਾ, ਉਹ ਬੰਦਾ ਵੀ ਹੁਣ ਸੁਧਰ ਗਿਆ, ਹੁਣ ਆਪਦਾ ਘਰੇ ਆ ਕੇ ਆਪਦਾ ਵਧੀਆ ਨੋਰਮਲ ਰਹਿ ਰਿਹਾ, ਨਾ ਕਿਸੇ ਨਾਲ ਕੋਈ ਉਹ ਉੱਦਾਂ ਕਿੰਤੂ ਪਰੰਤੂ, ਨਾ ਕੋਈ ਕੁਛ, ਆਪਦਾ ਨੋਰਮਲ ਰਹਿ ਰਿਹਾ ਜੀ।
ਠੀਕ ਆ।
ਹਾਂ।
ਤੇ ਤੁਹਾਡੇ ਪਿੰਡ ਵਾਲਿਆਂ ਨਾਲ ਹੋਰ ਨਾਲ ਗੱਲਬਾਤ ਕਰਾਉਂਗੇ ਅਸੀਂ, ਉਹ ਬਜ਼ੁਰਗਾਂ ਨੂੰ ਮਿਲਣਾ ਚਾਹੁੰਦੇ ਆ ਜਿਹੜੇ ਕਹਿੰਦੇ ਸੀ ਵੀ ਮੇਰੀ ਮੋਟਰ ਤੇ ਆ ਕੇ ਲਾ ਕੇ ਜਾਂਦਾ ਵਕੀਲ।
ਠੀਕ ਹੈ, ਉਹ ਪਿੰਡ ਦੇ ਵਿੱਚ ਆ, ਉਹਨਾਂ ਦਾ ਕੋਈ ਨਹੀਂ, ਤੁਸੀਂ ਘਰੇ ਜਾ ਕੇ ਮਿਲ ਲਿਓ, ਉਹਨਾਂ ਤੋਂ ਵੀ ਪੁੱਛੋ, ਸਾਰੇ ਪਿੰਡ 'ਚੋਂ ਇੱਕ ਵਾਰ ਪੁੱਛ ਕੇ ਤੁਸੀਂ ਲਓ ਕਿਵੇਂ ਸਾਰਿਆਂ ਨੂੰ। ਅਸੀਂ ਤਾਂ ਜਿਵੇਂ ਆਪਦੀ ਖਬਰ ਰੱਖੀ ਆ ਵੀ ਹੁਣ ਪਿੰਡ ਦੇ ਵਿੱਚ ਜਿਵੇਂ ਪਹਿਲਾਂ ਕੋਈ ਨਹਿ ਕੱਸੀ 'ਤੇ ਜਾਂ ਕੋਈ ਡਿੱਗਿਆ ਮਿਲਦਾ ਸੀ, ਹੁਣ ਕੋਈ ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਸਾਨੂੰ ਸ਼ਖਸ ਨਹੀਂ ਮਿਲਦਾ ਵੀ ਜਿਹੜਾ ਨਸ਼ਾ ਕਰਕੇ ਜਾਂ ਨਸ਼ਾ ਵੇਚਦਾ ਸਾਨੂੰ ਮਿਲੇ।
ਤੇ ਪੁਲਿਸ ਵਾਲਿਆਂ ਦਾ ਕੀ ਹੁਣ ਵਤੀਰਾ ਹੈਗਾ? ਕਿਤੇ ਉਦੋਂ ਕਹਿੰਦੇ ਸੀ ਵੀ ਡੀਮੋਰਲਾਈਜ਼ ਹੋ ਗਏ, ਉਹਨਾਂ ਦੀਆਂ ਘਟ ਗਏ, ਮਤਲਬ ਕਿ ਉਹਨਾਂ ਦੀ ਐਨਰਜੀ ਘਟ ਗਈ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। SSP ਸਾਹਿਬ ਚੇਂਜ ਹੋਏ, ਜਿਹੜੇ ਨਵੇਂ SSP ਸਾਹਿਬ ਆਏ ਉਹ ਵੀ ਬਹੁਤ ਵਧੀਆ ਅਫਸਰ ਆ ਅਤੇ ਉਵੇਂ ਹੀ ਡਿਊਟੀ ਕਰ ਰਹੇ ਆ ਜਿਵੇਂ ਪਹਿਲਾਂ ਉਹ ਡਿਊਟੀ ਕਰ ਰਹੇ ਸੀ। ਚਲੋ ਚੇਂਜਮੈਂਟ ਥੋੜ੍ਹੀ ਬਹੁਤੀ ਹੋਈ ਹੋਊ, ਉਹਨਾਂ ਦੀ ਟਰਾਂਸਫਰ ਹੋਈ ਹੋਊ, ਲੇਕਿਨ ਜਿਹੜੇ ਨੈਕਸਟ ਆ ਉਹ ਵੀ ਵਧੀਆ ਡਿਊਟੀ ਆਪਣੀ ਕਰ ਰਹੇ ਆ ਜੀ।
ਠੀਕ। ਤੇ ਗੱਲ ਕਰਾਂਗੇ ਪ੍ਰਦੀਪ ਸਿੰਘ ਨਾਲ ਤੇ ਫਿਰ ਜਗਸੀਰ ਸਿੰਘ ਨਾਲ, ਦੋਨੋਂ ਇਸ ਪਿੰਡ ਦੇ ਜਮਾਂਦਰੂ ਵਾਸੀ ਨੇ। ਪੁੱਛਦੇ ਇਹਨਾਂ ਨੂੰ ਕੀ ਹਾਲ ਚਾਲ ਹੈ ਹੁਣ ਪਿੰਡ ਦਾ। ਕੀ ਹਾਲ ਬਾਈ ਤੁਹਾਡੇ ਪਿੰਡ ਦਾ ਜੀ ਹੁਣ ਨਸ਼ੇ ਪੱਤੇ ਕਿੰਨੇ ਹੋ?
ਨਹੀਂ ਜੀ, ਬਹੁਤ ਫਰਕ ਆ ਹੁਣ ਤਾਂ ਜੀ।
ਹੁਣ ਨਹੀਂ ਵੇਚਦਾ ਕੋਈ, ਵੇਚਦਾ ਨਹੀਂ ਹੁਣ?
ਨਹੀਂ ਨਹੀਂ, ਹੁਣ ਤਾਂ ਬਹੁਤ ਠੱਲ ਪਈ ਹੋਈ ਹੈ ਜੀ।
ਤੇ ਉਹ ਥੋੜਾ ਜਿਹੜਾ ਨੀਟਾ ਸੀ ਬੰਦੇ ਤੇ ਬੜੀ ਸ਼ਿਕਾਇਤ ਸੀ ਸਾਰਿਆਂ ਨੂੰ ਉਹਦੇ ਬਾਰੇ, ਉਹਦਾ ਕੀ ਰਵੱਈਆ ਹੁਣ?
ਨਹੀਂ ਨਹੀਂ, ਹੁਣ ਤਾਂ ਸਭ ਠੱਲ ਹੀ ਹੈ ਜੀ ਬਸ।
ਠੱਲ ਆ?
ਹਾਂਜੀ, ਹੁਣ ਹੈ ਨਹੀਂ ਉਹਨਾਂ ਕੰਮ ਜੀ।
ਅੱਛਾ ਜੀ।
ਜਮਾਂ ਬੰਦ ਆ ਕੰਮ।
ਜਮਾਂ ਬੰਦ ਆ।
ਹਾਂਜੀ।
ਤੁਹਾਡਾ ਕੀ ਖਿਆਲ ਆ ਜਗਸੀਰ?
ਨਹੀਂ, ਹੁਣ ਉਦੋਂ ਦਾ ਬੰਦ ਆ ਜੀ।
ਅੱਛਾ।
ਹਾਂਜੀ।
ਤੇ ਮਤਲਬ ਕਿ ਤੁਸੀਂ ਕਾਮਯਾਬ ਹੋ ਗਏ, ਤੁਹਾਡੀ ਹਿੰਮਤ ਕਾਮਯਾਬ ਹੋ ਗਈ?
ਹਾਂਜੀ, ਹੋ ਗਈ।
ਤੇ ਉਹ ਪੁਲਿਸ ਵਾਲੇ ਜਿਹੜੇ ਟੰਗੇ ਗਏ ਸੀ ਉਹਨਾਂ ਦਾ ਕੀ ਕੀਤਾ ਤੁਸੀਂ?
ਉਹ ਹੋ ਗਿਆ ਹੀ ਬਰੀ ਹੈ ਨਾ ਉਹਨਾਂ ਦੀ।
ਬਰੀ ਹੋ ਗਏ ਜੀ ਉਹ।
ਨਹੀਂ ਨਹੀਂ, ਉਹ ਜਿਹੜਾ ਸੀਗਾ ਵਕੀਲ ਉਹ ਤਾਂ ਪਹਿਲਾਂ ਛੱਡਤਾ ਸੀ।
ਹਾਂਜੀ, ਉਹ ਫਿਰ ਸਮਝੌਤਾ ਹੋ ਗਿਆ ਸੀ ਉਹਨਾਂ ਦਾ, ਉਹਨੇ ਕੇਸ ਵਾਪਸ ਲੈ ਲਿਆ ਸੀਗਾ ਜੀ ਵਕੀਲ ਨੇ।
ਹਾਂਜੀ ਹਾਂਜੀ, ਬਾਅਦ ਚ ਉਹਨਾਂ ਦਾ ਸਮਝੌਤਾ ਹੋ ਗਿਆ ਜੀ, ਕੇਸ ਵਾਪਸ ਲੈ ਲਿਆ ਉਹਨੇ ਵਕੀਲ।
ਅੱਛਾ, ਵਕੀਲ ਨੇ ਕੇਸ ਵਾਪਸ ਲੈ ਲਿਆ।
ਹਾਂਜੀ।
ਅੱਛਾ ਅੱਛਾ ਅੱਛਾ।
ਤਾਂ ਕਰਕੇ।
ਤੇ ਨੀਟਾ ਵੀ ਛੱਡਿਆ ਗਿਆ?
ਹਾਂਜੀ ਹਾਂਜੀ, ਉਹਦੀ ਵੀ।
ਨੀਟਾ ਵੀ ਛੱਡਿਆ ਗਿਆ।
ਹਾਂਜੀ।
ਹਾਂਜੀ।
ਅੱਛਾ, ਉਹ ਐਵੇਂ ਫਿਰ ਇਹਨਾਂ ਖਿਲਾਰਾ ਪਾਇਆ ਵਾ, ਕਿੱਡਾ ਚੱਕਰ ਪਾਇਆ ਜੀ ਹੈ?
ਉਹ ਫਿਰ ਜ਼ਮਾਨਤ ਹੋ ਗਈ ਨਾ ਉਹਦੀ।
ਹੂੰ।
ਹਾਂਜੀ, ਤਾਂ ਕਰਕੇ।
ਨਹੀਂ, ਜ਼ਮਾਨਤ ਹੋਈ ਕਿ ਛੱਡੇ ਗਏ?
ਨਹੀਂ, ਜੋ ਨੀਟੇ ਦੀ ਜ਼ਮਾਨਤ ਹੋਈ ਹੈ ਜੀ।
ਅੱਛਾ, ਨੀਟੇ ਦੀ ਜ਼ਮਾਨਤ ਹੋਈ ਤਾਂ ਕੇਸ ਚੱਲਦਾ ਜੀ।
ਹਾਂਜੀ।
ਅੱਛਾ ਅੱਛਾ ਅੱਛਾ। ਤੇ ਚਲੋ ਤੁਹਾਡੇ ਪਿੰਡ ਦਾ ਅਸੀਂ ਦੌਰਾ ਕਰਦੇ ਹਾਂ, ਦੇਖਦੇ ਹਾਂ ਵੀ ਬਾਕੀਆਂ ਦੀ ਕੀ ਰਾਏ ਹੈ, ਪਿੰਡ ਦੇ ਵਿੱਚ ਮਾਹੌਲ ਕੀ ਹੈ, ਹੁਣ ਸ਼ਾਂਤੀ ਹੈ ਜਾਂ ਕਿਵੇਂ ਨਸ਼ਾ ਪੱਤਾ ਕਰਦੇ ਲੋਕ?
ਹਾਂਜੀ ਹਾਂਜੀ।
ਜੇ ਕਰਦੇ ਹੋਣੇ ਤਾਂ ਬਾਹਰੋਂ ਲਿਆਉਂਦੇ ਹੋਣੇ ਫਿਰ।
ਸਾਡੇ ਇੱਥੋਂ ਨਹੀਂ ਆਉਂਦਾ ਹੁਣ ਜੀ, ਬਾਹਰ ਦਾ ਨਹੀਂ ਆਪਾਂ ਕੁਛ ਕਹਿ ਸਕਦੇ ਬਾਹਰੋਂ।
ਨਹੀਂ, ਤੁਸੀਂ ਵੜਨ ਦਿੰਦੇ ਹੋ ਇੱਥੇ ਨਸ਼ੇ ਵਾਲੇ?
ਨਹੀਂ ਨਹੀਂ, ਇੱਥੇ ਤਾਂ ਕੋਈ ਨਹੀਂ ਆਉਂਦਾ ਹੁਣ ਜੀ, ਜਮਾਂ ਬੰਦ ਹੈ ਜੀ।
ਤੇ ਜਿਹੜੀ ਤੁਹਾਡੀ ਨਸ਼ਾ ਵਿਰੋਧੀ ਕਮੇਟੀ ਸੀ, ਉਹ ਕਿਵੇਂ ਕੰਮ ਕਰਦੀ ਹੈ ਹੁਣ?
ਉਹ ਕਮੇਟੀ ਚੱਲੀ ਜਾਂਦੀ ਹੈ ਜੀ ਉਵੇਂ।
ਕਮੇਟੀ ਚੱਲੀ ਜਾਂਦੀ ਹੈ?
ਹਾਂਜੀ ਹਾਂਜੀ।
ਅੱਛਾ, ਹੁਣ ਨਵਾਂ ਐਸਐਸਪੀ ਜਿਹੜਾ ਆਇਆ, ਇਹ ਕਿਹੋ ਜਿਹਾ ਹੈਗਾ?
ਇਹ ਬਹੁਤ ਵਧੀਆ ਜੀ।
ਇਹ ਵੀ ਠੀਕ ਆ?
ਹਾਂਜੀ।
ਅੱਛਾ।
ਇਹ ਵੀ ਨਹੀਂ ਨਸ਼ੇ ਨੂੰ ਵਿਕਣ ਨਹੀਂ ਦਿੰਦੇ, ਠੱਲ ਬਹੁਤ ਪਾਈ ਹੋਈ ਇਹਨਾਂ ਨੇ ਵੀ।
ਅੱਛਾ ਅੱਛਾ।
ਹਾਂਜੀ।
ਲੋ ਦਰਸ਼ਕੋ, ਲੱਭ ਲਿਆ, ਲੱਭ ਲਿਆ ਬਾਪੂ ਅਵਤਾਰ ਸਿੰਘ, ਜਿਨੇ ਸਾਨੂੰ ਪਿਛਲੀ ਵਾਰੀ ਵੀਡੀਓ ਐਪੀਸੋਡ ਨੰਬਰ 313 ਤੇ 14 ਜਦੋਂ ਅਸੀਂ ਕੀਤਾ ਮੁਕਤਸਰ ਆ ਕੇ ਵਕੀਲਾਂ ਤੇ ਆਪਣਾ ਪੁਲਿਸਾਂ ਦੇ ਵਿਵਾਦ 'ਚ, ਇਹਨਾਂ ਨੇ ਬਹੁਤ ਤਗੜੀ ਗੱਲ ਕਹੀ ਸੀ ਜਦੋਂ ਇਹਨਾਂ ਨੂੰ ਅਸੀਂ ਕਮਿਊਨਿਟੀ ਹਾਲ ਦੇ ਵਿੱਚ, ਜਿਹਨੂੰ ਕਹਿੰਦੇ ਵੀ ਜੰਜ ਘਰ 'ਚ ਮਿਲੇ ਸੀ। ਬਾਪੂ ਅਵਤਾਰ ਸਿੰਘ ਨੇ ਆਖਿਆ ਸੀ ਬਈ ਮੇਰੀ ਮੋਟਰ ਤੇ ਖੜ ਕੇ ਚਿੱਟਾ ਲਾਉਂਦਾ, ਯਾਦ ਆ ਤੁਹਾਨੂੰ?
ਜੋ ਇਹ ਵਕੀਲ ਆ, ਮੇਰੀ ਸੜਕ ਤੇ ਪੈਲੀ ਆ, ਸਿਵਿਆਂ ਦੇ ਕੋਲ ਇਹ ਆਣ ਕੇ ਗੱਡੀ ਖਿਲਾਰ ਕੇ ਉੱਥੇ ਇੱਕ ਗੁਸਲਖਾਨਾ ਬਣਿਆ ਹੋਇਆ, ਉੱਥੇ ਇਹ ਚਿੱਟਾ ਲਾਉਂਦਾ ਵੀ ਸੀ, ਚਿੱਟਾ ਲਿਜਾਂਦਾ ਵੀ ਸੀ, ਪਰ ਮੈਂ ਡਰਦਾ ਇਸ ਨੂੰ ਕੁਛ ਆਖ ਨਹੀਂ ਸੀ ਸਕਦਾ।
ਬਾਪੂ ਜੀ, ਕੀ ਹਾਲ ਆ ਜੀ ਹੁਣ ਤੁਹਾਡੇ ਪਿੰਡ ਦਾ?
ਹੁਣ ਠੀਕ ਆ ਜੀ, ਜਦੋਂ ਦੀ ਕਮੇਟੀ ਬਣੀ ਆ ਨਾ, ਅਜੇ ਕੰਮ ਥੋੜ੍ਹਾ ਥੋੜ੍ਹਾ ਗੁੱਝਾ ਚੱਲਦਾ ਹੈਗਾ, ਅਜੇ ਵੀ ਚੱਲਦਾ।
ਅੱਛਾ।
ਹਾਂ, ਇੱਕ ਦੋ ਬੰਦੇ ਹੀ ਆ ਜਿਹੜੇ, ਪਰ ਬਹੁਤ ਜ਼ਿਆਦਾ ਫਰਕ ਆ ਗੁਰੂ ਦੀ ਕਿਰਪਾ ਨਾਲ। ਉਹ ਜਿਹੜਾ ਵਕੀਲ ਸੀ ਨਾ, ਉਹ ਸਿਵਿਆਂ ਦੇ ਵਿੱਚ ਇੱਕ ਗੁਸਲਖਾਨਾ ਬਣਿਆ ਹੋਇਆ ਏ। ਮੈਂ ਉੱਥੇ ਪਰਾਲੀ ਅਜੇ ਵੀ ਜੋੜੀ ਹੋਈ ਆ। ਉੱਥੇ ਮੈਂ ਮੱਝਾਂ ਘੰਟਾ 2 ਘੰਟੇ ਰੋਜ਼ ਹੀ ਚਾਰਦਾ, ਕੱਸੀ ਤੋਂ ਪਾਣੀ ਡਾਹ ਕੇ ਖੜਦਾ ਸੀ। ਉਹ ਜਦੋਂ ਆਉਂਦਾ ਸੀ ਸਕਾਰਪੀਓ ਗੱਡੀ 'ਤੇ, ਉਹ ਕਈ ਵਾਰ ਦੋ ਗੇੜੇ, ਕਦੀ ਇੱਕ ਗੇੜਾ ਲਾ ਕੇ ਉਹ ਉੱਥੇ ਲਾ ਕੇ ਤੇ ਗੱਡੀ 'ਤੇ ਚੜ੍ਹ ਜਾਂਦਾ ਸੀ ਜੀ।
ਹਾਂ, ਤੁਹਾਨੂੰ ਬਹੁਤ ਮੋਟਰਸਾਈਕਲ ਵਾਲਿਆਂ ਨੇ ਦਬਕਾਇਆ ਦੁਕਾਇਆ ਵੀ ਅਸੀਂ। ਹਾਂ,
ਉਹ ਆਪਣੀ ਜ਼ਮੀਨ ਦੇ ਵਿੱਚ ਪਈ ਦੇ ਵਿੱਚ ਆਏ ਸੀ। ਉਹ ਜਦੋਂ ਖੜ੍ਹੇ ਸੀ ਉਹ ਚਿੱਟੇ ਵਾਲੇ, ਮੈਂ ਕਿਹਾ ਭਾਈ ਤੁਸੀਂ ਚਿੱਟੇ ਵਾਲੇ ਇੱਥੋਂ ਚਲੇ ਜਾਓ। ਉਹ ਜ਼ਿਆਦਾ ਔਖੇ ਸੌਖੇ ਹੋਣ ਲੱਗ ਪਏ। ਚਲੋ ਆਪਣਾ ਬਚਾਅ ਹੋ ਗਿਆ ਝਗੜੇ ਤੋਂ। ਜਾਣਿਆ ਵੀ ਮੈਂ ਆਪ ਹੀ ਆਖਿਆ ਵੀ ਮੈਂ ਮੁੰਡਿਆਂ ਨਾਲ ਉਮਰ ਜ਼ਿਆਦਾ ਲੜਦਾ ਚੰਗਾ ਨਹੀਂ ਲੱਗਦਾ। ਇੱਥੇ ਲਾਈਨਾਂ ਹੀ ਵੱਜੀਆਂ ਹੁੰਦੀਆਂ ਸੀ ਦਿਹਾੜੀ ਦੀਆਂ। ਮੇਰਾ ਖਿਆਲ ਆ ਵੀ ਮੈਂ ਉਹ ਗੁਰੂ ਦਾ ਸਿੱਖ ਝੂਠ ਨਹੀਂ ਮਾਰਦਾ, ਹਜ਼ਾਰ ਹਜ਼ਾਰ ਗੱਡੀ ਤੇ ਮੋਟਰਸਾਈਕਲ ਆਉਂਦਾ ਸੀ, ਜਿਹਦੇ 'ਚ ਹੁਣ ਇੱਕ ਦੋ ਬੰਦੇ ਹੀ ਆ। ਜੇ ਪੁਲਿਸ ਉਹ ਵੀ ਕੋਈ ਹੱਲ ਕਰ ਦੇਵੇ ਸਰਕਾਰ ਤੇ ਉਹ ਵੀ ਕੰਮ ਬੰਦ ਹੋ ਜੇ, ਲੋਕਾਂ ਦੇ ਪੁੱਤ ਬਚ ਜਾਣਗੇ ਜੀ। ਸਾਡੇ ਪਿੰਡ 'ਚ ਬਹੁਤ ਜ਼ਿਆਦਾ ਸੀ, ਥੋੜ੍ਹਾ ਨਹੀਂ ਬਹੁਤ ਹੀ ਜ਼ਿਆਦਾ ਸੀ। ਹੁਣ ਸ਼ੁਕਰ ਆ ਇਸ ਗੱਲ ਦਾ, ਪੱਤਰਕਾਰਾਂ ਨੇ ਵੀ ਬਹੁਤ ਮਿਹਨਤ ਕੀਤੀ, ਪੁਲਿਸ ਨੇ ਵੀ ਕੀਤੀ ਸੀ, ਤੇ ਜੇ ਸਰਕਾਰ ਹੋਰ ਕਰ ਦੇਵੇ ਤੇ ਕੰਮ ਬੰਦ ਹੋ ਜਾਏਗਾ ਜੀ।
ਸਾਡਾ ਚੈਨਲ ਵੇਖਦੇ ਹੁੰਦੇ ਹੋ ਕਿ ਨਹੀਂ ਵੇਖਦੇ ਹੁੰਦੇ ਤੁਸੀਂ?
ਮੈਂ ਜੀ ਜ਼ਰੂਰ ਵੇਖਿਆ ਸੀ ਜੀ। ਹਾਂ, ਉਹ ਮੈਂ ਮੋਬਾਇਲ ਨਹੀਂ ਹੁਣ ਰੱਖਦਾ, ਮੈਂ ਮੋਬਾਇਲ ਰੱਖ ਲਿਆ ਕਰਦਾ ਜੀ।
ਉਦੋਂ ਹੀ ਵੇਖਿਆ ਇੱਕ ਵਾਰੀ ਬਸ। ਅੱਛਾ ਅੱਛਾ, ਠੀਕ ਆ, ਠੀਕ।
ਹਾਂ ਹਾਂਜੀ ਹਾਂਜੀ। ਤੇ ਉਹਦੇ ਬਾਰੇ ਤੁਸੀਂ ਪੁਲਿਸ ਨੂੰ SSP।
ਨਹੀਂ, ਹੁਣ ਤਾਂ ਬਦਲ ਗਿਆ, ਨਵਾਂ ਐਸਐਸਪੀ ਆ ਗਿਆ, ਇਹਦਾ ਕੀ ਮਾਹੌਲ ਆ, ਕਿਹੋ ਜਿਹਾ ਬੰਦਾ ਇਹ?
ਇਹ ਜੀ ਜੇ ਅਕਸਰ ਕੰਮ ਚੰਗਾ ਹੋਵੇਗਾ ਤੇ ਤਾਂ ਹੀ ਆ ਨਾ।
ਹਾਂ, ਜਾਣਿਆ ਇੱਕ ਦੋ ਕਬਰ ਵਾਲੇ ਦੇ ਬੰਦੇ ਜਿਹੜੇ ਰਲ ਮਿਲ ਕੇ ਇਹਦੇ ਸਾਰੇ ਅਜੇ ਦੋ ਤਿੰਨ ਬੰਦੇ ਹੀ ਆ, ਕੋਈ ਜ਼ਿਆਦਾ ਗੱਲ ਹੈ ਨਹੀਂ ਗੀ।
ਨਹੀਂ, ਕਿਵੇਂ ਉਹ ਵੰਡਦੇ ਆ ਕਿ ਆਪ ਲਾਉਂਦੇ ਆ?
ਨਹੀਂ ਜੀ, ਵੰਡਦੇ ਆ ਦੋ, ਅਜੇ ਦੋ ਕੁ ਬੰਦੇ ਵੰਡਦੇ ਆ ਜੀ।
ਵੰਡਦੇ ਆ ਅਜੇ ਵੀ? ਅੱਛਾ, ਚਲੋ ਆਪਾਂ ਨਾਂ ਕਾਹਨੂੰ ਲੈਣਾ ਅਜੇ।
ਹਾਂ ਹਾਂਜੀ, ਨਹੀਂ ਉਹ ਚੋਰੀ ਵੰਡਦੇ ਆ।
ਚੋਰੀ ਵੰਡ।
ਹਾਂ, ਪਿੰਡ 'ਚ ਨਹੀਂ ਦਿੰਦੇ, ਗੱਡੀਆਂ ਕਾਰਾਂ ਕੂਰਾਂ ਤੇ ਭਜਾ ਭਜੂ ਕੇ ਅਜੇ ਵੀ ਕਰ ਜਾਂਦੇ ਆ।
ਤੇ ਆਪਣਾ ਨੀਟੇ ਦਾ ਸੁਧਾਰ ਹੋ ਗਿਆ ਜੀ ਹੁਣ ਕਿਵੇਂ?
ਨਹੀਂ ਜੀ, ਮੈਂ ਉਹਨਾਂ ਬਾਰੇ ਆਂਦਾ ਨਹੀਂ, ਆਪਾਂ ਫਿਰ ਤੈਨੂੰ ਪਤਾ ਆਪਦਾ ਵੀ ਸੋਚਣਾ ਹੁੰਦਾ।
ਨਹੀਂ ਨਹੀਂ, ਉਹ ਹੁਣ ਮੈਂ ਮਿਲ ਕੇ ਆਇਆ ਉਹਨੂੰ, ਅਮਰਜੀਤ ਤੇ ਫੌਜੀ ਨੂੰ, ਪ੍ਰਦੀਪ ਉਹਨਾਂ ਨੂੰ, ਕਹਿੰਦੇ ਉਹ ਠੀਕ ਹੋ ਗਿਆ ਹੁਣ, ਸੁਧਰ ਗਿਆ ਉਹ।
ਜੀ ਫਰਕ ਤਾਂ ਹੁੰਦਾ ਹੀ ਆ, ਚਲੋ ਚੰਗੀ ਗੱਲ ਹੈ ਜੇ ਸੁਧਰ ਗਿਆ ਤਾਂ, ਮੈਂ ਤਾਂ ਨਾ ਬਹੁਤ ਵਧੀਆ ਗੱਲ ਹੈ, ਜਿਹਦਾ ਧੀ ਪੁੱਤ ਵੀ ਬਚ ਜਾਂਦਾ ਹੈ। ਪਰ ਮਾਂ ਪਿਓ ਨੂੰ ਚਾਹੀਦਾ ਡੱਕਣਾ ਆਪਦੇ ਧੀ ਪੁੱਤ ਨੂੰ, ਕਿਵੇਂ ਵੀ ਭਾਵੇਂ ਹੋਵੇ।
ਹੂੰ
ਹਾਂ, ਜੇ ਸਰਕਾਰ ਵੀ ਡੱਕਦੀ ਆ, ਮਾਂ ਪਿਓ ਵੀ ਕਰੇ ਤੇ ਕੁਛ ਨਾ ਕੁਛ ਫਰਕ ਤਾਂ ਜ਼ਰੂਰ ਪਏਗਾ ਜੀ।
ਹੂੰ
ਹਾਂ, ਇਸ ਕਰਕੇ ਫਰਕ ਬਹੁਤ ਜ਼ਿਆਦਾ ਜੀ ਫਰਕ ਆ ਸਾਡੇ ਪਿੰਡ 'ਚ।
ਸੁਧਾਰ ਹੋ ਗਿਆ। ਤੇ ਉਧਰ ਸੋਹਣੇ ਵਾਲੇ ਚੱਕ ਅਟਾਰੀ ਚ ਕੀ ਹਾਲ ਆ?
ਹਾਂਜੀ, ਚੱਕ ਟਾਰੀ ਮੇਰਾ ਪਿੰਡ ਆ ਜੀ।
ਤੇ ਇਹ ਚੱਕ ਵਧਾਈ ਨਹੀਂ ਜਿੱਥੇ ਹੁਣ ਵਧਾਈ ਚ ਨਹੀਂ ਖੜੇ?
ਚੱਕ ਵਧਾਈ ਬਹੁਤ ਵਧੀਆ ਜੀ। ਚੱਕ ਵਧਾਈ ਤੇ ਚੱਕ ਟਾਰੀ ਇੱਕ ਹੀ ਪਿੰਡ ਆ ਜੀ।
ਨਹੀਂ ਜੁੜੇ ਉਹਨਾਂ ਹੈ ਫਰਕ ਥੋੜਾ ਜਿਹਾ ਅੱਡ ਅੱਡ ਹੈਂ।
ਨਹੀਂ, ਹਾਂ ਨਹੀਂ ਜੁੜੇ ਆ ਜੀ, ਜੁੜੇ। ਪਹਿਲਾਂ ਇੱਕ ਪੰਚਾਇਤ ਹੁੰਦੀ ਸੀ, ਹੁਣ ਦੋ ਪੰਚਾਇਤਾਂ ਜੀ।
ਹਾਂ, ਅੱਛਾ।
ਹਾਂ, ਨਹੀਂ ਜੀ, ਬਹੁਤ ਸ਼ੁਕਰ ਆ, ਚਲੋ ਆਪਾਂ ਬਹੁਤ ਮਿਹਨਤ ਕੀਤੀ ਆ।
ਤੇ ਉਹ ਜਿਹੜੇ ਪੁਲਿਸ ਵਾਲੇ ਤਾਂ ਐਵੇਂ ਟੰਗੇ ਗਏ ਜੀ, ਫਿਰ ਉਹਨਾਂ ਦਾ ਕੀ ਹੋਇਆ?
ਪੁਲਿਸ ਵਾਲੇ ਫਿਰ ਉਹ ਵਕੀਲ ਨੇ ਝੂਠ ਝਾਠ ਬਣਾ ਲਿਆ, ਝੂਠਾਂ ਨਾਲ ਹੀ ਜੋ ਮਰਜ਼ੀ ਕਰ ਲੈਣ।
ਹੂੰ
ਉਹ ਗੱਲ ਸੱਚੀ ਸੀ ਕੋਈ, ਉਹ ਝੂਠੀ ਗੱਲ ਨਹੀਂ ਸੀ। ਉਹਦੀ ਕੋਈ ਵੀ ਨਾ ਕੋਈ ਉਹਦੀ ਸਹੁੰ ਦੇ ਸਕਦਾ,
ਹੂੰ
ਕਿਉਂ ਉਹ ਬੰਦਾ ਝੂਠਾ ਸੀ।
ਹੂੰ
ਉਹ ਤਾਂ ਵਕੀਲਾਂ ਨੂੰ ਵੀ ਚਾਹੀਦਾ ਸੀ ਇਸ ਬਾਰੇ। ਹੁਣ ਕਈ ਵਕੀਲ ਬਹੁਤ ਬਹੁਤ ਚੰਗੇ ਹੁੰਦੇ, ਕਈਆਂ ਗਰੀਬਾਂ ਦੇ ਮੁਫਤ ਕੇਸ ਲੜਦੇ ਆ, ਪਰ ਉਹਦੀ ਇੰਨਾ ਮਦਦ ਨਹੀਂ ਸੀ ਇੰਨੀ ਕਰਨੀ, ਕਿ ਉਹ ਬੰਦਾ ਝੂਠਾ ਸੀ।
ਹੂੰ ਅੱਛਾ ਬਾਬਾ ਜੀ, ਇਹ ਦੱਸੋ ਵੀ ਫਿਰ ਪਿੰਡ ਨੇ ਹੁਣ ਸਬਕ ਕੀ ਸਿੱਖਿਆ ਸਾਰੇ ਵਿਵਾਦ ਚੋਂ?
ਹਾਂ, ਸਬਕ ਤਾਂ ਇਹੋ ਹੀ ਆ ਜੀ, ਚਲੋ ਸ਼ੁਕਰ ਆ, ਸੁੱਖ ਦੀ ਨੀਂਦ ਸੌਂਦੇ ਆ ਲੋਕਾਂ ਦੇ। ਹੋ ਸਕਦਾ ਸੀ ਕਿਸੇ ਦਾ ਬੱਚਾ ਹੀ ਐਕਸੀਡੈਂਟ ਹੋ ਕੇ ਮਰ ਜਾਂਦਾ, ਜਿਵੇਂ ਇੰਨੀਆਂ ਗੱਡੀਆਂ ਭਜਾਉਂਦੇ ਸੀ, ਲੋਕਾਂ ਦੀਆਂ ਮੋਟਰਾਂ ਲਹਿੰਦੀਆਂ ਸੀ, ਕਈ ਚੋਰੀਆਂ ਹੁੰਦੀਆਂ ਸੀ। ਹੁਣ ਕੋਈ ਇਹੋ ਜਿਹੀ ਗੱਲ ਹੈ ਨਹੀਂ, ਠੀਕ ਠਾਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਕੀ ਫਤਿਹ। ਬੀਬੀ ਜੀ, ਇਹ ਦੱਸੋ ਤੁਹਾਡੇ ਪਿੰਡ ਦੇ ਵਿੱਚ ਹੁਣ ਚਿੱਟੇ ਦਾ ਕੀ ਮਾਹੌਲ ਆ?
ਚਿੱਟੇ ਦਾ ਮਾਹੌਲ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ, ਮੇਰਾ ਬੇਟਾ ਵੀ ਤਕਰੀਬਨ ਅਸੀਂ ਹੁਣ ਉਸ ਦਾ ਨਸ਼ਾ ਬਿਲਕੁਲ ਛੁਡਾ ਦਿੱਤਾ, ਛੁਡਾ ਤਾ।
ਹਾਂ, ਛੁਡਾਤਾ।
ਅਸੀਂ ਇਹ ਸੋਚਿਆ ਵੀ ਅਸੀਂ ਪਿੰਡ ਨਾਲ ਵੈਰ ਪਾਇਆ ਤੇ ਤੂੰ ਵੀ ਫਿਰ ਕਰਦਾ ਰਿਹਾ ਫਿਰ ਕੰਮ ਗਲਤ ਆ।
ਹਾਂ
ਫਿਰ ਅਸੀਂ ਆਪਦੇ ਬੇਟੇ ਦੀ ਵੀ ਸਖਤਾਈ ਕਰਤੀ ਆ।
ਹਾਂ ਹਾਂ। ਅੱਛਾ, ਕਿਵੇਂ ਡਾਂਗ ਨੂੰ ਫੇਰੀ
ਹਾਂ, ਹੁਣ ਨਹੀਂ ਡਾਂਗ ਡੂੰਗ ਵੀ ਨਹੀਂ, ਸਮਝਾਤਾ, ਦਵਾਈ ਦਵਾਤੀ, ਦਵਾਈ ਦਵਾਤੀ, ਸਮਝਾਤਾ।
ਦਵਾਈ ਦਵਾਤੀ? ਹੂੰ।
ਜੇ ਸਾਡੇ ਆਖੇ ਸਮਝ ਜਾਏਗਾ ਠੀਕ ਆ, ਨਹੀਂ ਤਾਂ ਸੈਂਟਰ ਹੈਗਾ ਫਿਰ।
ਹੁਣ ਦੋਨੇ ਭਰਾ ਇੱਕੋ ਗੱਡੀ ਤੇ ਗਏ ਆ।
ਇੱਕੋ ਤੇ ਗਏ, ਹਾਂ। ਵੱਡੇ ਨਾਲ ਗੱਲ ਹੋਈ ਸੀ ਮੇਰੀ। ਹਾਂ।
ਅਮਨਦੀਪ ਸਿੰਘ ਵੱਡਾ ਬੇਟਾ ਸੀ ਜਿਹੜਾ ਇਸ ਕਮੇਟੀ ਦਾ ਪ੍ਰਧਾਨ ਸੀ, ਉਹਨੇ ਆਪਦੇ ਨਾਲ ਰੱਖਿਆ ਆ।
ਹੂੰ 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 ਹੂੰ
ਦੋਨੇ ਬੇਟੇ ਇਕੱਠੇ ਇੱਕੋ ਗੱਡੀ ਤੇ ਗਏ ਵੇ ਆ, ਵਧੀਆ ਠੀਕ ਠਾਕ ਇਸ ਟਾਈਮ ਮਾਹੌਲ ਆ ਸਾਡਾ ਪੂਰਾ ਵਧੀਆ।
ਹੂੰ
ਪਿੰਡ ਦੇ ਵਿੱਚ ਵੀ ਸ਼ਾਂਤੀ ਆ। ਜਿਵੇਂ ਅੱਗੇ ਨਸ਼ਾ ਲੈਣ ਆਉਂਦੇ ਸੀ, ਸਾਨੂੰ ਉਹਦਾ ਘਰ ਹੀ ਨਹੀਂ ਸੀ ਸੇਫ।
ਹੂੰ
ਜੇ ਸਾਡੇ ਬੇਟਾ ਤਾਂ ਚੱਲ ਬਾਹਰ ਕੰਮ ਕਰਦੇ ਸੀ, ਖਾਂਦੇ ਸੀ, ਪੀਂਦੇ ਸੀ ਜਾਂ ਆਪਦਾ ਕਮਾਉਂਦਾ ਸੀ, ਪਰ ਸਾਡੇ ਘਰ ਨਹੀਂ ਸੀ ਕਿਸੇ ਦਾ ਵੀ ਸੇਫ।
ਹੂੰ ਅੱਛਾ।
ਹੁਣ ਸਾਡਾ ਸਾਰਾ ਪਿੰਡ ਸੇਫ ਆ ਇਸ ਟਾਈਮ।
ਹਾਂ, ਚੋਰੀਆਂ ਹੁੰਦੀਆਂ ਸੀ।
ਚੋਰੀਆਂ ਹੁੰਦੀਆਂ ਸੀ, ਚੋਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਗਿਆ।
ਹੂੰ
ਬੇਟੇ ਵੀ ਲੋਕਾਂ ਦੇ ਬਹੁਤ ਸੁਧਰ ਗਏ ਅੱਗੇ ਨਾਲੋਂ।
ਹੂੰ
ਤਕਰੀਬਨ ਕੋਈ ਇੱਕ ਅੱਧਾ ਹੀ ਮੁੰਡਾ ਰਹਿ ਗਿਆ ਉਹ ਪਿੰਡ ਦੇ ਵਿੱਚ, ਕੋਈ ਮੁੰਡਾ ਚਿੱਟਾ ਨਹੀਂ ਸਾਡੇ ਪਿੰਡ ਦਾ ਲਾਉਂਦਾ ਹੁਣ।
ਹੂੰ ਹੂੰ ਉਹਨੇ ਮੈਨੂੰ ਦੱਸਿਆ, ਹਾਂ, ਬਾਪੂ ਅਵਤਾਰ ਸਿੰਘ ਆਂਦਾ ਸੀ ਬਈ ਹੈਗੇ ਦੋ ਤਿੰਨ ਬੰਦੇ ਕਰਨ ਵਾਲੇ।
ਕੋਈ ਚੋਰੀ ਛਪੋਰੀ ਲਾਉਂਦਾ ਹੋਊਗਾ ਤਾਂ ਲਾਉਂਦਾ ਹੋਵੇ। ਅੱਛਾ, ਉਹ ਚੋਰੀ ਫਸ਼ੋਰੀ ਕਰਦੇ ਹੋਣਗੇ ਕਿਤੇ ਵੀ।
ਹਾਂ ਹਾਂ ਜੀ, ਹਾਂ,
ਅੱਗੇ ਜਿਵੇਂ ਸ਼ਰੇਆਮ ਵਾਲੀ ਗੱਲ ਖਤਮ।
ਉਹ ਖਤਮ ਹੋ ਗਈ।
ਹਾਂ, ਜੇ ਕੋਈ ਵਿਕਦਾ ਦੂਰ ਜਾ ਕੇ ਕੋਈ ਚੋਰੀ ਆਪਦੇ, ਉਹ ਗੱਲ ਨਹੀਂ ਹੈਗੀ ਜਿਵੇਂ ਇੱਥੇ ਤੁਰੇ ਆਉਣਾ ਸੀ ਤਾਂ ਲੈਣਾ, ਹੁਣ ਤੁਹਾਨੂੰ ਤਾਂ 100 ਬੰਦਾ ਮਿਲ ਜਾਣਾ ਸੀ।
ਤੇ ਅੱਛਾ ਬੀਬੀ ਜੀ, ਇਹ ਦੱਸੋ ਵੀ ਜਿਹੜੇ ਪੁਲਿਸ ਵਾਲਿਆਂ ਦੀ ਟੀਮ ਪਹਿਲੀ ਸੀ ਗਿੱਲ ਸਾਹਿਬ ਵਾਲੀ, ਉਹ ਵਧੀਆ ਸੀ ਕਿ ਇਹ ਹੁਣ ਠੀਕ ਆ ਜ਼ਿਆਦਾ?
ਉਹ ਬਿਲਕੁਲ ਖਤਮ ਹੋ ਗਿਆ। ਹਾਂਜੀ, ਹੁਣ ਕਿਹੜੀ ਆ
ਹੁਣ ਜਿਹੜਾ ਨਵਾਂ ਐਸਐਸਪੀ ਆਇਆ, ਜਿਹੜਾ ਵੀ ਨਵਾਂ ਆਇਆ, ਉਹ ਬਦਲ ਗਏ ਸਾਰੇ ਹੀ, ਉਹ ਜਿਹੜੇ ਪੁਰਾਣੇ ਸੀ ਭੁੱਲਰ ਤੇ ਉਹ ਕੰਬੋਜ ਸਾਹਿਬ ਤੇ ਉਹ ਐਸਐਸਪੀ ਗਿੱਲ ਸਾਹਿਬ ਬਦਲ ਗਏ ਜੀ।
ਇਹਦਾ? ਠੀਕ ਹੈ, ਪਰ ਉਹ ਸਾਨੂੰ ਬਹੁਤ ਵਧੀਆ ਲੱਗ ਰਹੇ ਸੀ।
ਉਹ ਵਧੀਆ ਲੱਗਦੇ ਸੀ।
ਹਾਂ,
ਇਹਦੇ ਬਾਰੇ ਪਤਾ ਨਹੀਂ ਹੈ ਜੀ ਫਿਰ ਤੁਹਾਨੂੰ।
ਇਹਦੇ ਬਾਰੇ ਸਾਨੂੰ ਪਤਾ ਨਹੀਂ, ਉਹਨਾਂ ਨੇ ਆ ਕੇ ਸਾਨੂੰ ਕੋਈ ਪੁੱਛਿਆ ਦੱਸਿਆ ਨਹੀਂ ਅਜੇ ਤੱਕ। ਅੱਗੇ ਸਾਡੀ ਪੁੱਛ ਗਿੱਛ ਵੀ ਹੁੰਦੀ ਰਹਿੰਦੀ ਸੀ ਥੋੜ੍ਹੀ ਬਹੁਤੀ, CID ਵਾਲਿਆਂ ਨੂੰ ਭੇਜਦੇ ਸੀ ਜਾਂ ਕਿਸ ਤਰ੍ਹਾਂ ਵੀ ਭੇਜਦੇ ਸੀਗੇ, ਸੁਣਦੇ ਸੀ ਸਾਡੀ ਗੱਲ।
ਹੂੰ
ਹੁਣ ਸਾਡੇ ਕੋਲ ਕੋਈ ਆਇਆ ਨਹੀਂ ਹਜੇ ਤੱਕ। ਉਹਨਾਂ ਬਾਰੇ ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਕਿਉਂਕਿ ਉਹਨਾਂ ਨੇ ਸਾਡੇ ਪਿੰਡ ਦੀ ਸਪੋਰਟ ਵੀ ਕੀਤੀ ਸੀ, ਉਹਨਾਂ ਦੇ ਕਰਕੇ ਸਾਡੀ ਕਮੇਟੀ ਕਾਮਯਾਬ ਹੋਈ ਸੀ।
ਹੂੰ ਅੱਛਾ, ਮੈਨੂੰ ਇੱਕ ਹੋਰ ਚੀਜ਼ ਪਤਾ ਲੱਗੀ ਹੈ ਬਈ ਜਦੋਂ ਉਹਨਾਂ ਦੇ ਪਰਚਾ ਦਰਜ ਹੋਇਆ ਤੇ ਪੁਲਿਸ ਵਾਲਿਆਂ ਤੇ, ਉਦੋਂ ਪਿੰਡਾਂ 'ਚ ਕਹਿੰਦੇ ਬੁੜੀਆਂ ਦੇ ਪਾਠ ਸੁੱਖ ਲਏ ਸੀ। ਹੈ ਗੱਲ ਉਹ ਜੀ? ਕਹਿੰਦੇ ਸੁਖਮਨੀ ਸਾਹਿਬ ਦੇ ਇੱਕ ਪਿੰਡ 'ਚ 51 ਪਾਠ ਸੁੱਖੇ ਇੱਕ ਬੀਬੀ ਨੇ, ਬਈ ਆਹ ਜਿਹੜੇ ਇਹਨਾਂ ਗਲਤ ਹੋ ਗਿਆ ਪੁਲਿਸ ਵਾਲਿਆਂ ਤੇ, ਇਹ ਤਾਂ ਬੰਦੇ ਠੀਕ ਕੰਮ ਕਰ ਰਹੇ ਸੀ।
ਅੱਛਾ, ਕਰਦੇ ਤਾਂ ਠੀਕ ਸੀ, ਸੁੱਖੇ ਹੋਣਗੇ ਫਿਰ ਲੋਕਾਂ ਨੇ।
ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਵੈਸੇ ਅਰਦਾਸ ਬੇਨਤੀਆਂ ਤਾਂ ਕੀਤੀਆਂ ਸਾਰੇ ਪਿੰਡਾਂ ਨੇ।
ਅਰਦਾਸ ਬੇਨਤੀ ਕੀਤੀਆਂ।
ਹਾਂ, ਅਰਦਾਸ ਬੇਨਤੀਆਂ ਜਿਵੇਂ ਮਤਲਬ ਨਸ਼ੇ ਬਾਰੇ ਤਾਂ ਸਾਡਾ ਤਾਂ ਬਾਬਾ ਹਰ ਟਾਈਮ ਹੀ ਕਰਦਾ ਰਹਿੰਦਾ, ਹਰ ਐਤਵਾਰ ਵੀ ਪਿੰਡ ਤੇ ਵਧੀਆ ਰਹੇ, ਨਸ਼ਾ ਪੱਤਾ ਦੂਰ ਹੋ ਜੇ।
ਹੂੰ
ਉਹ ਤਾਂ ਸਾਰਿਆਂ ਨੂੰ ਹੁਣ ਸੌਖਾ ਹੋ ਗਿਆ।
ਨਹੀਂ ਜੀ, ਉਹ ਪੁਲਿਸ ਵਾਲਿਆਂ ਸੀ, ਪੁਲਿਸ ਵਾਲਿਆਂ ਦੀ ਸਪੋਰਟ 'ਚ ਲੋਕਾਂ ਨੇ ਗੁਰੂ ਮਹਾਰਾਜ ਨੂੰ ਯਾਦ ਕੀਤਾ, ਪਾਠ ਰੱਖਿਆ।
ਉਹ ਵੀ ਯਾਦ ਕੀਤਾ, ਚਲੋ ਉਹਨਾਂ ਦਾ ਵੀ ਵਧੀਆ ਹੋ ਗਿਆ ਕੰਮ। ਤੇ ਬਾਕੀ ਉਹਨਾਂ ਦੇ ਪੁਲਿਸ ਵਾਲਿਆਂ ਦਾ ਡਰ ਪੈਣ ਕਰਕੇ ਥੋੜ੍ਹਾ ਜਿਹਾ ਸਾਡਾ ਪਿੰਡ ਸੁਧਰ ਗਿਆ।
ਸੁਧਰ ਗਿਆ।
ਹਾਂ,
ਅੱਛਾ ਮਾਤਾ ਜੀ, ਤੁਸੀਂ ਸੁਣਾਓ, ਤੁਸੀਂ ਇਹਨਾਂ ਦੀ ਸਕੀ ਭੈਣ ਹੋ ਤੇ ਤੁਹਾਡੇ ਘਰ ਵਾਲੇ ਵੀ ਸਕੇ ਭਰਾ, ਤੇ ਘਰੋਂ ਘਰੀ ਕੰਮ ਬਣਿਆ ਪਿਆ ਸਾਰਾ ਹੀ ਹੈ।
ਹਾਂਜੀ,
ਤੇ ਫਿਰ ਦੱਸੋ ਵੀ ਕਿਵੇਂ ਤੁਹਾਨੂੰ ਕੀ ਮਹਿਸੂਸ ਹੁੰਦਾ ਨਸ਼ੇ ਵਾਲੀ ਗੱਲ ਉੱਤੇ?
ਬਹੁਤ ਵਧੀਆ ਹੋ ਗਿਆ, ਨਸ਼ਾ ਛੁੱਟ ਗਿਆ।
ਠੀਕ ਹੋ।
ਹਾਂ, ਇੱਕ ਬੇਟਾ ਤੇ ਇੱਕ ਲੜਕੀ।
ਤੁਹਾਡੇ ਕਿੰਨੇ ਬੱਚੇ ਆ? ਅੱਛਾ, ਲੜਕੀ, ਉਹ ਤਾਂ ਇਸ ਕੰਮ 'ਚ ਹੈ ਨਹੀਂ ਸੀ।
ਨਾ, ਹਾਂ,
ਠੀਕ ਹੈ, ਗੁੱਡ ਗੁੱਡ ਗੁੱਡ।
ਉਹ ਤਾਂ ਵਧੀਆ ਹੈਗਾ ਸਮਾਂ ਨਹੀਂ ਹੈਗਾ ਤਾਂ
ਉਹਦਾ ਵਧੀਆ ਆਪਦੇ ਕੰਮ।
ਹਾਂ, ਤੁਸੀਂ ਦੱਸੋ ਮਾਤਾ ਜੀ।
ਇਹਨਾਂ ਦੇ ਤਾਂ ਗੁਆਂਢ ਸੀਗੇ ਹੁਣ।
ਸਾਡੇ ਤਾਂ ਗੁਆਂਢ ਸੀਗਾ, ਉਹ ਫੜਿਆ ਮੁੰਡਾ।
ਅੱਛਾ,
ਸਾਹ ਸਾਹ ਉਹਦੇ ਨਾਲ ਤੇ ਉਹ ਫੜਿਆ ਹੈਗਾ।
ਨਹੀਂ ਹੁਣ ਫੜਿਆ ਹੋਇਆ ਉਹ ਮੁੰਡਾ?
ਉਹ ਹਾਂ, ਉਹ ਤਾਂ ਕਾਫੀ ਚਿਰ ਦਾ ਫੜਿਆ, 2-3 ਮਹੀਨੇ ਹੋ ਗਏ।
ਹਾਂ, ਉਹ ਉਦੋਂ ਪਹਿਲਾਂ ਫੜਿਆ। ਉਹ ਤਾਂ ਜਦੋਂ ਕਮੇਟੀ ਬਣੀ ਸੀ ਨਾ, ਉਹ ਉਦੋਂ 2 ਦਿਨਾਂ ਬਾਅਦ ਹੀ ਇੱਥੇ ਕਾਲੇ ਵਾਲੇ ਗਿਆ ਸੀ ਨਸ਼ਾ ਦੇਣ, ਪਿੰਡ 'ਚ ਨਹੀਂ ਵੇਚਣ ਦਿੰਦੇ, ਮੈਂ ਬਾਹਰ ਜਾਂਦਾ, ਤੇ ਉੱਥੇ ਕਾਲੇ ਵਾਲੇ ਦੇ ਸਰਪੰਚ ਨੇ ਫੜਾਤਾ ਸੀ।
ਹਾਂ, ਉਹਦੇ
ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ।
ਹਾਂ, ਉਦੋਂ ਫੜਾਤਾ ਸੀ ਉਹਨਾਂ ਦਾ, ਉਦੋਂ ਹੋ ਗਏ 2-3 ਮਹੀਨੇ ਹੋ ਗਏ।
4 ਮਹੀਨੇ ਹੋ ਗਏ।
ਹਾਂ, ਤਾਂ
ਉਹ ਆ ਜ਼ਮਾਨਤ ਨਹੀਂ ਹੋਈ ਉਹਦੀ ਫਿਰ ਅਜੇ?
ਨਹੀਂ ਹੋਈ ਜ਼ਮਾਨਤ ਜੀ।
ਠੀਕ ਆ। ਦੋਸਤੋ, ਹੁਣ ਆਪਾਂ ਪਹੁੰਚੇ ਆ ਨੀਟੇ ਦੇ ਘਰੇ। ਉਹ ਸ਼ਖਸ ਜਿਹਦੇ ਨਾਂ ਤੇ ਇਹਨਾਂ ਵਿਵਾਦ ਸ਼ੁਰੂ ਹੋਇਆ, ਸੋਹਨੇਵਾਲਾ ਪਿੰਡ ਦੇ ਵਿੱਚ ਝਗੜਾ ਵੀ ਸ਼ੁਰੂ ਹੋ ਗਿਆ, ਖਿਲਾਰਾ ਬੜਾ ਪਿਆ, ਪੁਲਿਸ ਕੇਸ ਹੋ ਗਏ, ਸਾਰਾ ਕੁਝ ਹੋ ਗਿਆ। ਹੁਣ ਇਸ ਪਿੰਡ ਦੇ ਦੌਰੇ ਤੋਂ ਬਾਅਦ ਜੋ ਅਸੀਂ ਨਿਸ਼ਕਰਸ਼ ਤੇ ਪਹੁੰਚੇ ਹਾਂ ਉਹ ਇਹ ਹੈ ਕਿ ਵਿਵਾਦ ਦੇ ਵਿੱਚ ਪੁਲਿਸ ਵਾਲਿਆਂ ਦੇ ਪਰਚਾ ਦਰਜ ਹੋਇਆ, ਉਹ ਕੈਂਸਲ ਹੋ ਗਿਆ ਜੀ। ਵਿਵਾਦ ਦੇ ਵਿੱਚ ਉਹ ਜਿਹੜਾ ਸੀਗਾ ਵਕੀਲ ਵਰਿੰਦਰ ਸਿੰਘ, ਉਹਦੇ ਵੀ ਪਰਚਾ ਦਰਜ, ਉਹ ਖਤਮ ਹੋ ਗਿਆ ਜੀ। ਫਸ ਕੌਣ ਗਿਆ? ਇੱਕੋ ਹੀ ਰਹਿ ਗਿਆ, ਉਹ ਆ ਸ਼ਖਸ ਨੀਟਾ। ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੂੰ ਇਹਦੇ ਨਾਲ ਹੁਣ ਕੋਈ ਸ਼ਿਕਾਇਤ ਨਹੀਂ। ਉਹ ਕਹਿੰਦੇ ਜੀ ਸੁਧਾਰ ਹੋ ਗਿਆ, ਹੁਣ ਸਾਡੇ ਪਿੰਡ ਦੇ ਵਿੱਚ ਅਮਨ ਅਮਾਨ ਹੈ, ਕੋਈ ਚਿੱਟੇ ਦਾ ਵਪਾਰ ਇੱਥੇ ਕਰਦਾ ਨਹੀਂ। ਕੋਈ ਇੱਕਾ ਦੁੱਕਾ ਕੋਈ ਚੋਰੀ ਚਪੋਰੀ ਕਰਦਾ ਹੋਵੇ ਤਾਂ ਕਰਦਾ ਹੋਵੇ, ਪਰ ਮੈਕਸਿਮਮ ਇੱਥੇ ਸ਼ਾਂਤੀ ਆ, ਚਿੱਟੇ ਤੋਂ ਖਲਾਸੀ ਹੋ ਗਈ, ਲੋਕਾਂ ਦੀਆਂ ਜ਼ਿੰਦਗੀਆਂ ਮੁੰਡਿਆਂ ਦੀਆਂ ਬੱਚਿਆਂ ਦੀਆਂ ਸੁਧਰ ਗਈਆਂ, ਬਚ ਗਈਆਂ। ਪਰ ਜਿਹੜਾ ਇੱਥੇ ਸਵਾਲ ਉੱਭਰ ਕੇ ਆਉਂਦਾ ਉਹ ਇਹ ਹੈ, ਜਦੋਂ ਵਿਵਾਦ ਦੇ ਵਿੱਚ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਇਨਵੋਲਵਡ ਸੀ ਉਹ ਖਤਮ ਹੋ ਬਰੀ ਹੋ ਗਈਆਂ, ਉਹਨਾਂ ਤੇ ਕੋਈ ਇਲਜ਼ਾਮ ਚਾਰਜ ਅਦਾਲਤੀ ਪੁਲਿਸ ਵਾਲਿਆਂ ਦਾ ਹੈ ਕੋਈ ਨਹੀਂ, ਤੇ ਫਿਰ ਨੀਟੇ ਦੇ ਬਾਰੇ ਕਿਉਂ ਹਜੇ ਤੱਕ ਪੁਲਿਸ ਜਾਂ ਅਦਾਲਤ ਚੁੱਪ ਕਰੀ ਬੈਠੀ ਹੈ? ਇਸ ਮਾਮਲੇ ਤੇ ਗੱਲ ਕਰਾਂਗੇ। ਗੱਲ ਮੈਂ ਇਸ ਪਿੰਡ ਦੇ ਨਸ਼ਾ ਵਿਰੋਧੀ ਕਮੇਟੀ ਕੋਲ ਵੀ ਕੀਤੀ ਹੈ ਵੀ ਜਦੋਂ ਭਾਈ ਸਾਰਾ ਤੁਸੀਂ ਨਿਬੇੜ ਲਿਆ, ਹੁਣ ਤੁਸੀਂ ਕਹਿੰਦੇ ਹੋ ਸਾਨੂੰ ਇਹਦੇ ਨਾਲ ਸ਼ਿਕਾਇਤ ਕੋਈ ਨਹੀਂ, ਤੇ ਫਿਰ ਉਹ ਰੇੜਕਾ ਦਾ ਅਦਾਲਤੀ ਜਿਹੜਾ ਹੈਗਾ ਹਜੇ ਖੜਾ, ਤਰੀਕਾਂ ਪੈਂਦੀਆਂ ਮੁੰਡੇ ਦੀਆਂ, ਤੇ ਉਹ ਵੀ ਨਿਬੇੜਨਾ ਚਾਹੀਦਾ। ਮਤਲਬ ਕਿ ਇੱਕ ਕੰਪਰੋਮਾਈਜ਼ ਜਾਂ ਮਤਲਬ ਕਿ ਆਪਸੀ ਮੇਲ ਮਿਲਾਪ ਜਿਹੜਾ ਮਾਹੌਲ ਆ ਉਹ ਬਣਾਉਣਾ ਚਾਹੀਦਾ ਵਧੀਆ। ਇਹ ਵੀ ਮੇਰੀ ਵਿਚਾਰਧਾਰਾ ਹੈ ਜਾਂ ਮੈਂ ਇਹੋ ਜਿਹਾ ਸੋਚਦਾ। ਤੇ ਆਪਾਂ ਗੱਲ ਕਰਦੇ ਹਾਂ। ਨੀਟੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤੇ
ਸਭ ਤੋਂ ਪਹਿਲਾਂ ਜੀ ਆਇਆਂ ਤੁਹਾਡਾ ਜੀ। ਮੈਂ punjabdastavez sir Taggar Singh ਦਾ ਧੰਨਵਾਦੀ ਹਾਂ ਜੀ, ਜਿਹੜੇ ਮੇਰੇ ਕੋਲ ਚੱਲ ਕੇ ਆਏ ਪਿੰਡ ਸੋਹਨੇਵਾਲਾ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਸ਼ੁਕਰੀਆ ਜੀ। ਅੱਛਾ, ਹੁਣ ਕਿਵੇਂ ਚੱਲਦੀ ਹੈ ਨੀਟੇ ਜ਼ਿੰਦਗੀ ਤੇਰੀ ਬਾਈ?
ਬਹੁਤ ਵਧੀਆ ਸਰ ਜੀ, ਬਹੁਤ ਵਧੀਆ ਜੀ, ਮੈਂ ਜਮਾਂ ਓਕੇ ਜੀ।
ਹਾਂਜੀ, ਛੱਡਤਾ ਸਾਰਾ ਕੁਛ? ਬਹੁਤ ਚੰਗਾ ਹੋਇਆ, ਗੁਰੂ ਮਹਾਰਾਜ ਦੀ ਮਿਹਰ ਹੋ ਗਈ ਤਾਂ।
ਹਾਂਜੀ ਹਾਂਜੀ ਹਾਂਜੀ।
ਪਿੰਡ ਵਾਲੇ ਵੀ ਤੇਰੇ ਤੋਂ ਹੁਣ ਕੋਈ ਉਹਨਾਂ ਨਾਲ ਕੋਈ ਸ਼ਿਕਾਇਤ ਕੋਈ ਨਹੀਂ?
ਨਹੀਂ, ਚਲੋ ਠੀਕ ਹੈ ਜੀ।
ਤੇ ਤੇਰੇ ਕੇਸ ਦਾ ਕੀ ਕਹਿੰਦੇ ਆ ਹੁਣ?
ਕੇਸ ਦਾ ਮੈਨੂੰ ਆਸ਼ਵਾਸਨ ਦਵਾਇਆ ਜੀ ਪੂਰਾ ਪੁਲਿਸ ਵਾਲਿਆਂ ਨੇ ਸਾਰਾ ਜੀ, ਵੀ ਉਹ ਕਹਿੰਦੇ ਵੀ ਤੇਰਾ ਨਿਬੇੜ ਦਾਂਗੇ ਬਸ ਜੀ।
ਅੱਛਾ, ਪੁਲਿਸ ਵਾਲਿਆਂ ਨੇ ਕਿਹਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਨਿਬੜ।
ਹਾਂ, 1-2 ਤਰੀਕ ਹਾਂ ਨਿਬੇੜ ਦਾਂਗੇ ਕਹਿੰਦੇ, ਕੈਂਸਲ ਕਰ ਦਾਂਗੇ ਮੇਰਾ ਵੀ।
ਅੱਛਾ ਅੱਛਾ ਅੱਛਾ।
ਹਾਂ, ਪੂਰਾ ਭਰੋਸਾ ਆਪਾਂ ਨੂੰ ਉਹਨਾਂ 'ਤੇ।
ਤੇ ਤੈਨੂੰ ਵਕੀਲ ਨਾਲ ਕੋਈ ਗੁੱਸਾ ਨਹੀਂ ਤੇਰੇ ਆੜੀ ਨਾਲ?
ਗੁੱਸਾ ਹੁਣ ਕਾਹਦਾ ਸਰ, ਚਲੋ ਜਿਹੜਾ ਕੁਛ ਹੋ ਗਿਆ।
ਨਹੀਂ, ਤੈਨੂੰ ਮਤਲਬ ਕੀਤਾ ਤਾਂ ਉਹਨੇ ਖਰਾਬ ਹੀ ਹੈ ਕਿ ਨਹੀਂ?
ਚਲੋ ਜੋ ਹੋ ਗਿਆ ਜੀ, ਕਰਤਾ ਨਹੀਂ ਜੋ ਕੁਛ ਕਰਨਾ ਸੀ।
ਜੋ ਕਰਨਾ ਸੀ ਕਰਤਾ।
ਹਾਂ, ਆਪਾਂ ਨੂੰ ਕਾਹਦਾ ਗੁੱਸਾ ਹੋਣੀ।
ਹਾਂ, ਠੀਕ,
ਬਾਕੀ ਹੁਣ ਮੇਰੇ ਓਕੇ ਹੈ ਜੀ ਕੰਮ ਸਾਰਾ, ਮਹਿਕਮੇ 'ਤੇ ਫੁੱਲ ਭਰੋਸਾ ਆਪਾਂ ਨੂੰ ਜੀ।
ਓਕੇ, ਠੀਕ
ਪੁਲਿਸ ਉਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਤੇਰਾ ਵੀ ਕੈਂਸਲ ਕਰਾਂਗੇ ਬਈ।
ਕਰਾਂਗੇ।
ਹਾਂ, ਇੱਕ ਅੱਧੇ ਤਰੀਕ ਉਹ ਕਹਿੰਦੇ ਛੇਤੀ ਨਿਬੇੜ ਦਾਂਗੇ ਤੇਰਾ ਜੀ।
ਹਜੇ ਤਰੀਕਾਂ ਪੈਂਦੀਆਂ ਹੋਣੀਆਂ। ਅੱਛਾ, ਤੇ ਹੋਰ ਪਰਿਵਾਰ ਦਾ ਕੀ ਹਾਲ ਆ?
ਹਾਂਜੀ,
ਬੱਚੇ ਕਿੰਨੇ ਤੇਰੇ?
ਬਹੁਤ ਵਧੀਆ ਬੇਟਾ ਜੀ ਸਰ ਇੱਕ ਮੇਰਾ,
ਬੇਟਾ ਕਿਵੇਂ, ਕਿਹੜੀ ਜਮਾਤ ਚ ਪੜ੍ਹਦਾ ਉਹ?
ਉਹ ਥਰਡ ਕਲਾਸ ਹੈ ਜੀ, ਥਰਡ 'ਚ ਹੀ।
ਥਰਡ ਚ, ਛੋਟਾ ਹੀ ਹੈ ਫਿਰ ਤਾਂ।
ਹਾਂਜੀ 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 ਹਾਂਜੀ।
ਤੇ ਵਾਈਫ ਕੀ ਕਰਦੀ ਆ?
ਵਾਈਫ ਘਰੇ ਹਾਊਸ ਵਾਈਫ ਹੀ।
House wife.
ਹਾਂਜੀ ਹਾਂਜੀ।
ਠੀਕ ਹੈ, ਚਲੋ ਬਹੁਤ ਅੱਛਾ ਜੀ, ਬਹੁਤ ਚੰਗੀ ਗੱਲ ਹੈ। ਬਜ਼ੁਰਗਾਂ ਦੀ ਸੇਵਾ ਸੁਵਾ ਕਰਿਆ ਕਰ, ਚਿੱਟੇ ਤੋਂ ਕੰਨੀ ਕਤਰਾਓ।
ਬਹੁਤ ਸਾਰੀ
ਹਾਂਜੀ, ਤੇ ਮਾਤਾ ਜੀ ਕੀ ਕਰਦੇ ਤੁਹਾਡੇ?
ਇੱਕ ਤਰ੍ਹਾਂ ਜੀ ਬਹੁਤ ਜ਼ਿਆਦਾ ਜੀ। ਉਹ ਵੀ ਘਰੇ ਹੀ ਆ ਉਹ।
ਉਹ ਵੀ ਘਰੇ ਹੁੰਦੇ ਆ?
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ।
ਹਾਂ, ਘਰੇ ਆਪਣਾ ਕੰਮ ਘੋੜੀਆਂ ਘੂੜੀਆਂ ਦਾ ਕੰਮ ਹੈ ਜੀ ਅਤੇ ਖੇਤੀਬਾੜੀ ਦਾ।
ਘੋੜੀਆਂ, ਹਾਂ, ਘੋੜੀਆਂ ਦਾ ਕੰਮ ਵਪਾਰ ਤਾਂ ਵਧੀਆ ਹੈ, ਚੰਗਾ।
ਹਾਂਜੀ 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 ਹਾਂਜੀ। ਵਿਖਾ ਦਿੰਦੇ ਤੁਹਾਨੂੰ, ਫਾਰਮ ਹੈਗਾ ਬਾਹਰ ਵੇਖਣਾ ਤੁਸੀਂ।
ਅੱਛਾ, ਫਾਰਮ ਇੱਥੇ ਨਾਲ ਹੀ ਹੈ।
ਹਾਂਜੀ ਹਾਂਜੀ ਹਾਂਜੀ। ਦੋ ਆ ਘੋੜੀਆਂ, ਹੁਣ ਦੋ ਰਹਿ ਗਈਆਂ, ਚਾਰ ਸੀ ਪਹਿਲਾਂ ਹੀ, ਦੋ ਉਦੋਂ ਵੇਚਤੀਆਂ ਜਦੋਂ ਮੇਰਾ ਚੱਕਰ ਜਿਹਾ ਬਣਿਆ ਜੀ, ਬੰਦਾ ਨਹੀਂ ਕੋਈ ਉਦੋਂ ਹੀ।
ਕਿੰਨੀਆਂ ਕਿੰਨੀਆਂ ਘੋੜੀਆਂ? ਹੂੰ ਹੂੰ
ਹੁਣ ਦੋ ਇਸ ਟਾਈਮ 'ਤੇ ਆਪਣੇ ਕੋਲ।
ਜਦੋਂ ਬੰਦੇ ਕਰਕੇ ਵੇਚਦੀਆਂ ਕਿ ਗਾਂ ਪੈਸਾ ਟਕਾ ਦੇਣਾ ਸੀ ਤਾਂ ਵੇਚੀਆਂ?
ਨਹੀਂ, ਉਹ ਜਿਵੇਂ ਮਰਜ਼ੀ, ਉਦੋਂ ਬੰਦਾ ਭੱਜ ਗਿਆ ਸੀ ਅਸਲ ਵਿੱਚ ਜੀ, ਪਿੰਡ ਵਾਲਿਆਂ ਨੇ ਐਵੇਂ ਡਰਾ ਡਰੂ ਦਿੱਤਾ ਵੀ ਇੱਥੇ ਆ ਵੀ ਨਾ ਕਰੀ ਨਾ ਜੀ।
ਹੂੰ
ਉਦੋਂ ਥੋੜ੍ਹਾ ਕੀਤਾ ਧੱਕਾ ਇਹਨਾਂ ਨੇ ਨਜਾਇਜ਼ ਹੀ ਆਪਣੇ ਨਾਲ ਹੀ।
ਹੂੰ
ਚਲੋ ਜੋ ਮਾਲਕ ਦੀ ਮਰਜ਼ੀ ਸੀ, ਆਪਾਂ ਨੂੰ ਕਿਸੇ ਤੋਂ ਕੋਈ ਗਿਲਾ ਨਹੀਂ ਹੋਣੀ, ਉਹਨਾਂ ਨੂੰ ਅਤੇ ਆਪਾਂ ਨੂੰ ਨਹੀਂ ਕੋਈ।
ਹੂੰ ਹਾਂ, ਨਹੀਂ ਗਿਲਾ ਉਹਨਾਂ ਨੂੰ ਵੀ ਤੇਰੇ ਨਾਲ ਹੈ ਨਹੀਂਗਾ ਕੋਈ।
ਹਾਂ ਜਮਾਂ ਜੀ, ਉਦੋਂ ਬੰਦਾ ਭੱਜ ਗਿਆ ਸੀ ਅਸਲ ਵਿੱਚ, ਸਮਝਦੀਆਂ ਨਹੀਂ ਸੀ।
ਅੱਛਾ ਅੱਛਾ।
ਦੋ ਘੋੜੀਆਂ ਉਦੋਂ ਸੇਲ ਕੀਤੀਆਂ ਜੀ, ਬਾਕੀ ਦੋ ਹੁਣ ਹੈਗੀਆਂ ਜੀ, ਬਹੁਤ ਚੰਗੀਆਂ ਹੁਣ।
ਹੂੰ
ਇੱਕ ਤਾਂ ਮਾਰਵਾੜੀ ਇੱਕ ਆਪਣੇ ਕੋਲੇ ਜੀ।
ਹੂੰ ਅਰੇ ਤੇਰੀ ਘੋੜੀ ਦੀ ਕੀਮਤ ਕਿੰਨੀ ਕਿੰਨੀ ਹੋਊਗੀ?
ਕੀਮਤ ਹੁਣ ਇੱਕ ਆਪਣੇ ਕੋਲੇ ਘੋੜੀ ਜਿਹੜੀ ਜੀ, ਇਹ ਆਪਣੇ ਅਲਬਖਸ਼ ਹੈ ਜੀ, ਬਠਿੰਡੇ ਘੋੜਾ ਬਹੁਤ ਮਸ਼ਹੂਰ ਹੈ ਜੀ, ਬਾਈ ਸ਼ੈਰੀ ਕੋਲੇ ਹੈ ਜੀ, ਉਹਦੇ ਤੋਂ ਗੱਭਣ ਹੈ ਜੀ ਇਹ।
ਹੂੰ ਹੂੰ ਹੂੰ
ਉਹਦਾ ਇਸ ਟਾਈਮ 'ਤੇ ਲੱਖ ਰੁਪਈਆ ਭਰਾਈ ਹੈ ਜੀ ਉਹ ਤੋਂ ਹੈ ਜੀ। ਇਹ ਹੈਗੀ ਆ।
ਅੱਛਾ, ਲੱਖ ਰੁਪਇਆ ਮਤਲਬ ਕਿ ਇਹਨੂੰ ਫਰਟੀਲਾਈਜ਼ ਕਰਾਉਣ ਵਾਸਤੇ, ਹਾਂ, ਗੱਭਣ ਕਰਾਉਣ ਵਾਸਤੇ।
ਹਾਂ, ਗੱਭਣ ਕਰਾਉਣ ਵਾਸਤੇ, ਹਾਂ ਉਹਦੀ ਫੀਸ ਹੈ ਜੀ, ਉਹ ਤੋਂ ਗੱਭਣ ਹੈ ਜੀ ਆਪਣੇ ਕੋਲੇ।
ਹਾਂ, ਅੱਛਾ, ਇਹਨਾਂ ਫੀਸ ਆ ਉਹਦੀ। ਹੂੰ ਹੂੰ
ਇਹ ਹੁਣ ਵੇਖੋ ਬੱਚਾ ਦੇਵੇ ਚੰਗਾ ਤੇ ਜੀ।
ਹਾਂ, ਨਹੀਂ ਤੇ ਉਹ ਘੋੜੀ ਦੀ ਵੈਸੇ ਮੁੱਲ ਕਿੰਨਾ ਕੁ ਹੁੰਦਾ ਘੋੜੀ ਦਾ?
ਘੋੜੀ ਆ ਵੇਖੋ ਜੀ, ਹੁਣ ਜਿਵੇਂ ਘੋੜੀ ਘੋੜੀ ਦਾ ਮੁੱਲ ਹੀ ਕਰੋੜਾਂ ਦਾ ਵੀ ਮੁੱਲ ਹੈ ਜੀ ਘੋੜਿਆਂ ਦਾ ਜੀ।
ਅੱਛਾ।
ਅਤੇ ਉਂਝ ਜਿਵੇਂ ਹੁਣ ਆਪਾਂ ਲਾਈਏ ਲੱਖ ਦੀ ਵੀ ਘੋੜੀ ਮਿਲ ਜਾਂਦੀ, 50,000 ਦੀ ਵੀ ਮਿਲ ਜਾਂਦੀ। ਚੰਗੀ ਕੀਮਤ ਦੀ ਡਿਪੈਂਡ ਕਰਦਾ ਨਸਲ 'ਤੇ ਜੀ, ਜਿਹੜੀ ਮਿਲ ਜਿਵੇਂ ਚੱਲੀ ਜਾਂਦਾ ਮਾਰਵਾੜੀ।
ਤੁਹਾਡੇ ਵਾਲੀਆਂ ਕਿਹੜੀ ਨਸਲ ਦੀਆਂ? ਇਹ ਕਿੰਨੇ ਕਿੰਨੇ ਵਾਲੀਆਂ?
ਇੱਕ ਆਪਣੇ ਕੋਲ ਮਾਰਵਾੜੀ ਹੈ ਜੀ ਹੁਣ, ਇਹ ਤਾਂ ਘੋੜੀ ਚੰਗੀ ਹੈ ਜਿਹੜੀ ਮਾਰਵਾੜੀ ਬਠਿੰਡੇ ਗੱਭਣ ਹੈ ਜੀ, ਇਹ ਹੈਗੀ 5-6 ਲੱਖ ਦੀ ਘੋੜੀ ਆਪਣੀ।
ਹੂੰ ਹੂੰ ਹੂੰ
ਅਤੇ ਇੱਕ ਦੂਜੀ ਸਿੰਪਲ ਜੀ ਥੋੜ੍ਹੀ ਇਹ।
ਅਸੀਂ ਸ਼ਹਿਰਾਂ 'ਚ ਵੇਖਦੇ ਹਾਂ, ਸਾਡੇ ਇਲਾਕੇ 'ਚ ਘੋੜੀਆਂ ਘੂੜੀਆਂ ਤਾਂ ਹੁਣ ਲੋਕ ਘੱਟ ਹੀ ਰੱਖਦੇ। ਇੱਧਰ ਜਿਹੜਾ ਇੱਧਰ ਚੰਡੀਗੜ੍ਹ ਵਾਲਾ ਪਾਸਾ ਹੈ, ਉਹ ਨਿਹੰਗ ਜ਼ਰੂਰ ਵੇਖਦੇ ਘੋੜੀਆਂ ਤੇ ਚੜ੍ਹੇ।
ਹਾਂਜੀ ਹਾਂਜੀ।
ਉਹਨਾਂ ਕੋਲ ਘੋੜੀਆਂ ਕਿਹੜੀਆਂ ਵਧੀਆ ਹੁੰਦੀਆਂ ਕਿ ਉਹ
ਉਹ ਬਹੁਤ ਟੋਪ ਬਾਬਿਆਂ ਕੋਲੇ ਬਹੁਤ ਸ਼ਾਨਦਾਰ ਹੁੰਦੇ।
ਬਾਬਿਆਂ ਕੋਲ ਵਧੀਆ ਹੁੰਦੀਆਂ?
ਹਾਂਜੀ ਹਾਂਜੀ ਹਾਂਜੀ।
ਪੈਸੇ ਕਿੱਥੋਂ ਆਉਂਦੇ ਉਹਨਾਂ ਕੋਲ ਯਾਰ ਇੰਨੇ?
ਉਹ ਤੁਹਾਨੂੰ ਰੱਬ ਬਾਬਿਆਂ ਨੂੰ ਤੁਹਾਨੂੰ ਪਤਾ ਘਾਟਾ ਕਾਹਦਾ ਜੀ, ਮਹਾਰਾਜ ਲੋਕੀ ਵਾਧੂ ਮੱਥਾ ਟੇਕਣ ਵਾਲੇ।
ਚਲੋ ਖੈਰ ਦੋਸਤੋ, ਇਹ ਸੀ ਬਾਈ ਨੀਟਾ, ਜਿਹਨੇ ਤੁਹਾਨੂੰ ਆਪਣੇ ਘਰ ਬਾਰੇ ਵੀ ਦੱਸਿਆ, ਆਪਣੇ ਵਪਾਰ ਬਾਰੇ, ਘੋੜੀਆਂ ਬਾਰੇ ਦੱਸਿਆ।
ਹਾਂਜੀ।
ਸੋ ਇਹਨਾਂ ਤੋਂ ਆਪਾਂ ਲਵਾਂਗੇ ਇਜਾਜ਼ਤ।
ਘੋੜੀ ਆਪਾਂ ਵਿਖਾ ਦਈਏ ਮਾੜੀ ਜਿਹੀ ਅੱਗੇ।
ਘੋੜੀਆਂ ਵੀ ਵੇਖਦੇ ਹਾਂ ਜੀ, ਘੋੜੀਆਂ ਵੀ ਵੇਖਦੇ ਹਾਂ ਤੇ ਘੋੜੀਆਂ ਜਾਂਦੇ ਜਾਂਦੇ ਤੁਹਾਨੂੰ ਘੋੜੀਆਂ ਵੀ ਵਿਖਾਵਾਂਗੇ। ਤੇ ਇਹਨਾਂ ਤੋਂ ਲੈਂਦੇ ਹਾਂ ਇਜਾਜ਼ਤ ਔਰ ਇਹਨਾਂ ਨੂੰ ਦਿਲੋਂ ਸ਼ੁਭ ਇੱਛਾਵਾਂ ਦਿੰਦੇ ਹਾਂ। ਗੁਰੂ ਮਹਾਰਾਜ ਨੂੰ ਅਰਦਾਸ ਕਰਦੇ ਹਾਂ ਕਿ ਮੁੰਡੇ ਨੂੰ ਸੰਭਾਲ ਕੇ ਰੱਖ ਭਾਈ, ਤੇ ਪਿੰਡ ਦੇ ਵਿੱਚ ਕੋਈ ਝਗੜਾ ਵਿਵਾਦ ਗੁਰੂ ਮਹਾਰਾਜ ਨਾ ਪੈਦਾ ਕਰੋ ਅੱਗੇ ਤੋਂ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼। ਤੇ ਫਿਰ ਤੂੰ ਘੋੜਸਵਾਰੀ ਵੀ ਕਰਦਾ?
ਹਾਂਜੀ ਹਾਂਜੀ, ਘੋੜ ਸਵਾਰੀ ਕਰ ਲਈਦੀ ਹੈ ਜੀ।
ਅੱਛਾ,
ਹਾਂਜੀ ਹਾਂਜੀ ਹਾਂਜੀ।
Good good.
ਹਾਂ, ਇਹ
ਸ਼ਿਕਾਰ ਸ਼ਕੂਰ ਖੇਡਣ ਜਾਂਦਾ ਫਿਰ ਤੇ ਕਿਤੇ ਹੈ ਮਿਲਦਾ ਸ਼ਿਕਾਰ ਕਿਤੇ?
ਨਹੀਂ, ਸ਼ਿਕਾਰ ਸ਼ਕੂਰ ਤਾਂ ਨਹੀਂ, ਬਸ ਘੋੜ ਸਵਾਰੀ ਕਰੀ ਦੀ ਇਕੱਲੀ ਬਸ ਜੀ ਆਪਾਂ।
ਟੌਰ ਬਸ।
ਹਾਂਜੀ ਹਾਂਜੀ ਹਾਂਜੀ।
ਲੋਕਾਂ ਨੂੰ ਜੀਪ ਤੇ ਹੋਰ ਗੱਡੀਆਂ ਤੇ ਚੜ੍ਹਨ, ਤੈਨੂੰ ਘੋੜੀ ਤੇ ਚੜ੍ਹਨ ਦਾ ਸ਼ੌਕ।
ਹਾਂਜੀ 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 ਹਾਂਜੀ।
ਸ਼ੌਕ ਤੇਰੇ ਨਿਆਰੇ ਬਾਈ, ਚੱਕ ਦੇ ਫੱਟੇ।
ਹਾਂ ਹਾਂ, ਇਹ ਦਿਲਸ਼ਾਨ ਤੋਂ ਗੱਭਣ ਆ ਜੀ, ਬਠਿੰਡੇ ਆਪਣੇ ਘੋੜਾ ਜੀ ਬਹੁਤ ਸ਼ੈਰੀ ਬਾਈ ਕੋਲੇ, ਉਹ ਤੋਂ ਗੱਭਣ ਆ ਜੀ ਹੁਣ।
ਠੀਕ ਹੈ। ਅੱਛਾ ਅੱਛਾ, ਸ਼ਹਿਰੀ ਕੌਣ ਆ?
ਸ਼ੈਰੀ ਕੋਲ ਮਸ਼ਹੂਰ ਆ ਜੀ ਬੰਦਾ ਪੂਰਾ, ਘੋੜਿਆਂ ਦਾ ਚੰਗਾ ਨਾਮ ਵਾਲਾ ਬੰਦਾ ਜੀ।
ਅੱਛਾ ਅੱਛਾ,
ਹਾਂਜੀ ਹਾਂਜੀ ਹਾਂਜੀ, ਉਹਦੇ ਘੋੜੇ ਤੋਂ ਗੱਭਣ ਆ ਜੀ, ਦਿਲਸ਼ਾਨ ਤੋਂ ਹੀ, 6 ਮਹੀਨਿਆਂ ਦੀ।
ਠੀਕ ਠੀਕ, Okay, good.
Okay ਜੀ, ਇਹ 10 ਮਹੀਨਿਆਂ ਬਾਅਦ ਹੀ।
ਕਿੰਨੇ ਮਹੀਨੇ ਬਾਅਦ ਹੁੰਦਾ ਇਹਦੇ? 10 ਮਹੀਨੇ, ਠੀਕ, ਚਲ ਠੀਕ ਹੈ।
ਹਾਂਜੀ ਹਾਂਜੀ।